ਹੋ ਤੇਰੇ ਟਿੱਲੇ ਤੋਂ ਸੂਰਤ ਦੀ ਆ ਹੀਰ ਦੀ।
ਅੱਜ ਇੱਕ ਐਸੇ ਕਲਾਕਾਰ ਦੇ ਨਾਲ ਮਿਲਾਵਾਂਗੇ ਜਿਸ ਦੀ ਆਵਾਜ਼ ਉਸਤਾਦ ਕੁਲਦੀਪ ਮਾਣਕ ਸਾਹਿਬ ਵਰਗੀ ਹੈ।
ਆਲਾ ਵੇਖ ਗੋਰਖਾ ਉੱਡਦੀ ਐ ਫੁਲਕਾਰੀ।
ਤੇ ਬਾਈ ਪ੍ਰੋਫੈਸ਼ਨ ਜਿਹੜਾ ਕੰਮ ਕਰਦੇ ਨੇ ਉਹ ਨਾਈ ਦਾ ਕੰਮ ਕਰਦੇ ਨੇ,
ਉਹ ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਦੋਨੋਂ ਨੈਣ ਜੱਟੀ ਦੇ ਭਰੇ ਨੇ
ਤੇ ਲੁੱਕ ਜਿਹੜੀ ਆ ਉਹ ਵੀ ਕੁਲਦੀਪ ਮਾਣਕ ਸਾਹਿਬ ਵਰਗੀ ਰੱਖੀ ਹੈ। ਮੁਲਾਕਾਤ ਕਿੰਨੀ ਕੁ ਵਾਰ ਹੋਈ ਹੈ ਕੁਲਦੀਪ ਮਾਣਕ ਸਾਹਿਬ ਨਾਲ?
ਟੋਠ
ਉਹ ਬੰਦਿਆਂ ਨੇ ਰੌਲਾ ਪਾਤਾ, ਕਹਿੰਦੇ ਜੀ ਆ ਗਿਆ ਮੁੰਡਾ, ਇਹਦੀ ਗੱਲ ਕਰਦੇ। ਜਦੋਂ ਉਹਨੇ ਦੇਖਿਆ, ਪੈਂਦੀ ਸੱਟੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਯਾਰ ਤੁਹਾਨੂੰ ਸਮਝ ਨਹੀਂ ਲੱਗਦੀ ਵੀ ਇਹ ਮਾਣਕ ਆ ਕਿ ਮੈਂ ਮਾਣਕ ਆ। ਉਹ ਹੈਰਾਨ ਹੋਏ ਪਹਿਲਾਂ, ਕਹਿੰਦਾ ਮੈਨੂੰ ਤਾਂ ਯਾਰ ਸਮਝ ਨਹੀਂ ਲੱਗਦੀ ਇਹ ਮਾਣਕ। ਕਹਿੰਦਾ ਆ ਜਾ ਪੁੱਤ ਆ ਜਾ, ਤੇਰੀਆਂ ਗੱਲਾਂ 'ਚ ਕਰਦੇ ਆ। ਤੇ ਮੈਂ ਗਾਂਹ ਹੋ ਕੇ ਮੱਥਾ ਟੇਕਣ ਲੱਗਾ, ਲੇਕਿਨ ਮੈਨੂੰ ਹੱਥ ਫੜ ਲਏ ਮੇਰੇ, ਮੱਥਾ ਟੇਕਣ ਦਿੱਤਾ, ਉੱਠ ਕੇ ਖੜੇ ਹੋ ਗਏ। ਜੱਫੀ ਪਾਈ, ਹਾਂ ਜੱਫੀ ਪਾ ਕੇ ਕਲਾਵੇ 'ਚ ਲਿਆ, ਇਸ਼ਾਰਾ ਕੀਤਾ, ਕਹਿੰਦਾ ਇੱਧਰ ਆ, ਦਿਲ ਵਿੱਚ ਤੇਰੇ ਵਾਸਤੇ ਜਗ੍ਹਾ।
ਜੱਫੀ ਪਾ ਲਈ ਫਿਰ। ਜਿੱਦਾਂ ਤੁਸੀਂ ਦੱਸਿਆ ਕਿ 25 ਸਾਲ ਹੋ ਗਏ ਕਿਸੇ ਨੇ ਬਾਂਹ ਨਹੀਂ ਫੜੀ, ਪਰ ਆਪ ਕਦੀ ਹੰਬਲਾ ਮਾਰਿਆ, ਕਿਸੇ ਨੂੰ ਕਿਹਾ ਕਿ ਯਾਰ ਮੇਰੀ ਆਵਾਜ਼ ਸੋਹਣੀ, ਮੈਂ ਗਾਉਣਾ ਚਾਹੁੰਦਾ, ਵੀ ਮੈਨੂੰ ਕੋਈ ਲੱਭ ਹੀ ਦਿਓ ਬੰਦਾ ਜਿਹੜਾ ਮੇਰੇ ਤੇ ਪੈਸੇ ਲਾ ਦੇਵੇ?
ਨਹੀਂ ਜੀ, ਜਦੋਂ ਦਿਸਿਆ ਨਹੀਂ ਕੁਛ ਫਿਰ ਮੈਂ ਪਿੱਛੇ
ਸ਼ੌਂਕ ਨੂੰ ਅੰਦਰ ਹੀ ਮਾਰ ਲਿਆ।
ਹਾਂਜੀ, ਫਿਰ ਅੰਦਰ ਹੀ ਮੰਨੇ, ਹੁਣ ਕੀ ਕਰ ਸਕਦੇ ਹਾਂ। ਕੁਲਦੀਪ ਮਾਣਕ ਸਾਹਿਬ ਹੁੰਦੇ ਤਾਂ ਵੀ ਚੱਲ ਜਾਣੀ ਸੀ ਗੱਡੀ, ਤੇ ਜਾਂ ਉਹਨਾਂ ਦੇ ਬੇਟੇ ਠੀਕ ਹੁੰਦੇ। ਹੁਣ ਮੇਰੇ ਬੱਚੇ ਜਵਾਨ ਆ, ਹੁਣ ਨਹੀਂ ਮੈਂ ਪਰਵਾਹ ਕਰਨੀ ਸੀਗੀ, ਹੁਣ ਮੈਂ ਨਿਕਲ ਜਾਣਾ ਸੀ ਜੁੱਧਵੀਰ ਕੋਲ। ਤੇ ਵੈਸੇ ਉਹਨਾਂ ਦਾ ਮੇਰੇ ਕੋਲ ਕੰਟੈਕਟ ਵੀ ਨੰਬਰ ਹੈ ਨਹੀਂ ਵੀ ਨਾ ਕੋਈ, ਨਹੀਂ ਤਾਂ ਹੁਣ ਨੂੰ ਵੀ ਜਾਣ ਨੂੰ ਮੈਂ ਜਾ ਸਕਦਾ ਉਹਨਾਂ ਦੇ ਨਾਲ, ਉਹਨਾਂ ਦੀ ਹੈਲਪ ਕਰਾ ਸਕਦਾ। ਜਿੱਦਾਂ ਉਹ ਥੋੜ੍ਹਾ ਜਿਹਾ ਅਪਸੈਟ ਹੋ ਰਿਹਾ ਸਟੇਜ 'ਤੇ, ਉਹਨਾਂ ਨੂੰ ਮੈਂ ਚੱਕ ਸਕਦਾ, ਜਾਣੀ ਕਿ ਗਿਰਿਆ ਹੋਇਆ ਨੂੰ। ਜੱਟਾਂ ਦਾ ਬੰਦਾ ਸੀਗਾ ਦਿਲਬਾਗ ਸਿੰਘ, ਅਮਰੀਕਾ ਗਏ ਹੋਏ ਆ। ਉਹ ਮੇਰੇ ਉੱਤੇ ਲੱਗੇ ਸੀਗੇ 2 ਲੱਖ ਰੁਪਈਆ ਲਾਉਣ, ਤੇ ਕੁਛ ਬੰਦਿਆਂ ਨੇ ਉਹਨੂੰ ਕੁਛ ਉਹ ਪਤਾ ਨਹੀਂ ਕਿਹੜੀ ਗੱਲ ਕਹੀ, ਕਹਿੰਦੇ ਵੀ ਉਹੀ ਪੈਸਾ ਸਾਨੂੰ ਦਿਓ, ਅਸੀਂ ਤੁਸੀਂ ਕਿਤੇ ਲਾਉਣ ਲੱਗੇ ਜੇ ਉਹ ਬਾਅਦ ਇੱਦਾਂ ਹੀ ਪਿੱਛੇ ਹਟ ਗਏ ਸੀ। 97 ਵਿੱਚ ਸਾਡੇ ਉਸਤਾਦ ਜੀ ਮੁਲਾਕਾਤ ਹੋਈ ਸੀਗੀ ਸਟੇਜ 'ਤੇ, ਮੈਂ ਉਹਨਾਂ ਦੇ ਨਾਲ ਗਾ ਸੀਗਾ। ਉਸ ਵੇਲੇ ਮੈਨੂੰ ਉਹਨਾਂ ਨਾਂ ਰੱਖਣ ਲਈ ਕਿਹਾ ਸੀ, ਪਰ ਸਾਡੇ ਮੰਮੀ ਨਹੀਂ ਮੰਨੇ ਸੀਗੇ, ਕਹਿੰਦੇ ਵੀ ਨਹੀਂ ਜਾਣਾ। ਸਾਡੇ ਪਿੰਡ ਸੰਤ ਬਾਬਾ ਖਿਆਲੀ ਮਹਾਰਾਜ ਦਾ ਦਰਬਾਰ ਆ, ਉਹ ਮੈਨੂੰ ਕਹਿੰਦਾ ਇੱਥੇ ਦਰਬਾਰ 'ਚ ਬੈਠੇ ਸੀ ਅਸੀਂ, ਕਹਿੰਦਾ ਵੀ ਜੇ ਫਰਿਆਦ ਕਰ ਬਾਬਿਆਂ ਅੱਗੇ ਵੀ ਜੇ ਇਸ ਦਰਬਾਰ ਦਾ ਪ੍ਰਧਾਨ ਮੈਂ ਬਣ ਗਿਆ ਤੇ ਕੁਲਦੀਪ ਮਾਣਕ ਆਊਗਾ ਉਸ ਟਾਈਮ ਸਾਲ ਪੱਕਾ। ਤੇ ਮੈਂ ਕਿਹਾ ਕੋਈ ਨਹੀਂ, ਕਰ ਦਿੰਦੇ ਫਰਿਆਦ। ਚਲੋ ਬਾਬਿਆਂ ਮੂਹਰੇ ਫਰਿਆਦ ਕੀਤੀ ਮਹਾਰਾਜ ਬਾਬਾ ਖਿਆਲੀ ਮੂਹਰੇ, ਉਹਨਾਂ ਨੇ ਫਰਿਆਦ ਸੁਣ ਲਈ, ਪਰ ਉਹਨਾਂ ਨੇ ਵੀ ਆਪਣਾ ਫਰਜ਼ ਨਿਭਾਇਆ। ਫਿਰ ਕੁਲਦੀਪ ਮਾਣਕ ਉਹਨਾਂ ਨੂੰ ਬੁਲਾਇਆ। ਪਹਿਲਾਂ ਕਿਸੇ ਦੇ ਘਰ ਬੈਠੇ ਸੀਗੇ ਤੇ ਫਿਰ ਉਦੋਂ ਬਾਅਦ ਸਟੇਜ 'ਤੇ ਮਿਲੇ ਮੈਨੂੰ, ਸਟੇਜ 'ਤੇ ਆਪੇ ਚਾੜ੍ਹ ਲਿਆ ਸੀ ਉਹਨਾਂ ਨੇ ਮੈਨੂੰ ਆਵਾਜ਼ ਮਾਰ ਕੇ, ਤੇ ਕਹਿੰਦੇ ਗਾ ਕੀ ਗਾਉਣਾ ਹੁੰਦਾ।
ਉਹ ਅੰਦਲਾ ਅੰਦਲੀ ਦੋਵੇਂ ਰੋ ਰੋ ਭੁੱਬਾਂ ਮਾਰਦੇ, ਸੁਣ ਕੇ ਦਸਰਥ ਕੋਲੋਂ ਪੁੱਤ ਦੀ ਦਰਦ ਕਹਾਣੀ।
ਫਿਰ ਮੈਂ ਸੁਣਾਇਆ, ਫਿਰ ਉਹ ਕਹਿੰਦੇ ਜੱਫੀ ਪਾਈ ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਥਾਪੜਾ ਦਿੱਤਾ, ਜਿਹੜੇ ਪਹਿਲਾਂ ਹੀ ਗੀਤ ਗਾਉਂਦੇ ਹੁੰਦੇ ਲੈ ਕੇ ਕਲਗੀਧਰ ਤੋਂ ਥਾਪੜਾ ਥਾਪੜਾ ਦਿੱਤਾ ਮੈਨੂੰ, ਕਹਿੰਦੇ ਜਾ ਫਿਰ ਜੈ ਜੈਕਾਰ ਹੀ ਹੋਊ ਤੇ ਆ ਜਾ ਮੇਰੇ ਨਾਲ ਪੱਕਾ।
ਸਾਡਾ ਸਰਵਣ ਪੁੱਤਰ ਇੱਥੇ ਮਾਰ ਮੁਕਾਇਆ ਏ ਪਾਪੀਆ ਹੋ ਰਾਜਿਆ।
ਸਾਲ ਦੋ ਦੀ ਗੱਲ ਐ, ਤਕੜਿਆਂ ਵਾਂਗੂ ਤਿੱਖਾ ਕਰ ਦੂੰ।
ਲੈ ਜਾ ਅਸੀਂ ਨੀ ਪੀਣਾ ਤੇਰੇ ਹੱਥੋਂ ਪਾਣੀ, ਲੈ ਜਾ ਅਸੀਂ ਨੀ ਪੀਣਾ ਤੇਰੇ ਹੱਥੋਂ ਓ ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ
ਜਿਹੜੀ ਵੀ ਸਟੇਜ 'ਤੇ ਮੈਂ ਚੜ੍ਹਦਾ ਸੀ ਗਾਉਣ ਵਾਸਤੇ, ਕੁਲਦੀਪ ਮਾਣਕ ਸਾਹਿਬ ਉਹਨਾਂ ਨੂੰ ਮੈਂ ਜਦੋਂ ਯਾਦ ਕਰਕੇ ਚੜ੍ਹਦਾ ਸੀ, ਬੱਲੇ ਬੱਲੇ ਹੋ ਜਾਂਦਾ। ਨੂੰ ਪਿੰਡ 1982 ਵਿੱਚ ਦੇਖਿਆ ਸੀ, ਉਹਨਾਂ ਦੀ ਲੁੱਕ ਚਲੋ ਉਹਨਾਂ ਤਾਂ ਆਪ ਬਣਾਈ ਹੋਈ ਸੀ, ਮੇਰੇ ਕੁਦਰਤੀ ਹੈ ਗੋਡ ਗਿਫਟ, ਆਉਂਦੀ ਇੱਥੇ ਹੀ ਆ, ਸਾਈਡਾਂ 'ਤੇ ਆਉਂਦੀ ਹੀ ਨਹੀਂ। ਹਾਂਜੀ ਹਾਂਜੀ,
ਅੱਛਾ,
ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ।
ਅਤੇ ਉਹਨਾਂ ਦੇ ਵੀ ਨੱਕ 'ਤੇ ਤਿੰਨ ਸੀਗਾ, ਮੇਰੇ ਵੀ ਆ, ਇੱਦਾਂ ਹੀ ਆ ਸੇਮ।
ਹੋ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ
ਪਿੰਡ ਗਿਆ ਲਿੱਦੜਾਂ ਤੇ ਉਹ ਤੁਹਾਨੂੰ ਪਿੰਡ ਦੇ ਵਿੱਚ ਮਾਣਕ ਕਹਿ ਕੇ ਹੀ ਬੁਲਾਉਂਦੇ ਸਾਰੇ।
ਹਾਂਜੀ ਹਾਂਜੀ, ਸਾਰੇ ਮਾਣਕ ਹੀ ਕਹਿੰਦੇ, ਇੱਥੇ ਮੇਰੇ ਕੋਲ ਆਉਂਦੇ ਆ, ਸਾਰੇ ਮਾਣਕ ਹੀ ਕਹਿੰਦੇ ਆ।
ਬਾਬਲ ਅਸਾਂ ਸਦਕਾਂ ਨਾ ਨਿਭਾਈਆਂ, ਕੂੰਜਾਂ ਵਾਂਗ ਪਰਾਉਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਓ ਮੈਂ ਚਾਦਰ ਕੱਢਦੀ ਨੀ ਗਿਣੀ ਤੋਪੇ ਪਾਵਾਂ, ਤੋਪੇ ਪਾਵਾਂ, ਤੋਪੇ ਪਾਵਾਂ।
ਅੱਜ ਇੱਕ ਐਸੇ ਕਲਾਕਾਰ ਦੇ ਨਾਲ ਮਿਲਾਵਾਂਗੇ ਜਿਸ ਦੀ ਆਵਾਜ਼ ਉਸਤਾਦ ਕੁਲਦੀਪ ਮਾਣਕ ਸਾਹਿਬ ਵਰਗੀ ਹੈ ਤੇ ਬਾਈ ਪ੍ਰੋਫੈਸ਼ਨ ਜਿਹੜਾ ਕੰਮ ਕਰਦੇ ਨੇ ਉਹ ਨਾਈ ਦਾ ਕੰਮ ਕਰਦੇ ਨੇ, ਗਾਉਂਦੇ ਵੀ ਨੇ, ਪਿਛਲੇ 25 ਸਾਲ ਤੋਂ ਗਾਉਂਦੇ ਆ ਰਹੇ ਨੇ। ਪਰ ਕਹਿੰਦੇ ਨੇ ਕਿ ਕਈ ਵਾਰ ਸਾਡੇ ਜਿਹੜੇ ਸ਼ੌਂਕ ਹੁੰਦੇ ਨੇ ਉਹ ਸਾਡੀ ਜਿਹੜੀ ਫਾਈਨੈਂਸ਼ੀਅਲ ਪ੍ਰੋਬਲਮ ਹੁੰਦੀ ਹੈ, ਗਰੀਬੀ ਹੁੰਦੀ ਉਹਦੇ ਕਰਕੇ ਪਿੱਛੇ ਰਹਿ ਜਾਂਦੇ ਨੇ। ਪਰ ਅੱਜ ਉਹਨਾਂ ਦੇ ਨਾਲ ਅਸੀਂ ਮੁਲਾਕਾਤ ਕੀਤੀ ਆ, ਉਹਨਾਂ ਤੋਂ ਗਾਣੇ ਵੀ ਸੁਣਾਂਗੇ, ਉਹਨਾਂ ਦੀ ਜ਼ਿੰਦਗੀ ਬਾਬਤ ਵੀ ਗੱਲਾਂ ਬਾਤਾਂ ਕਰਾਂਗੇ। ਨਾਮ ਹੈ ਉਹਨਾਂ ਦਾ ਓਮ ਪ੍ਰਕਾਸ਼ ਤੇ ਲੁੱਕ ਜਿਹੜੀ ਹੈ ਉਹ ਵੀ ਕੁਲਦੀਪ ਮਾਣਕ ਸਾਹਿਬ ਵਰਗੀ ਰੱਖੀ ਹੈ। ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਜੀ Dainik Savera ਟੀਵੀ ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ ਤੁਹਾਡਾ Dainik Savera ਵਾਲਿਆਂ ਦਾ, thank you, ਚੱਲ ਕੇ ਆਏ, welcome.
ਸਭ ਤੋਂ ਪਹਿਲਾਂ ਤਾਂ ਇਹੀ ਜੀ ਕਿ ਪਿਛਲੇ 25 ਸਾਲ ਤੋਂ ਤੁਸੀਂ ਗਾਉਂਦੇ ਆ ਰਹੇ ਹੋ ਤੇ ਬਹੁਤ ਲੰਮਾ ਸਮਾਂ ਹੋ ਚੁੱਕਿਆ ਤੁਹਾਨੂੰ ਗਾਉਂਦਿਆਂ ਨੂੰ, ਤੇ ਇਹ ਜਿਹੜਾ ਤੁਹਾਡਾ ਸ਼ੌਂਕ ਹੈ ਜਾਂ ਇਹਨੂੰ ਪ੍ਰੋਫੈਸ਼ਨ ਬਣਾਉਣਾ ਚਾਹੁੰਦੇ ਸੀਗੇ ਤੇ ਨਾਈ ਦਾ ਕੰਮ ਵੀ ਨਾਲ ਦੀ ਨਾਲ ਕਰਦੇ ਪਏ ਹੋ?
ਹਾਂਜੀ ਹਾਂਜੀ, ਬਣਾਉਣਾ ਚਾਹੁੰਦੇ ਸੀ ਜੀ, ਪਰ 1997 ਵਿੱਚ ਸਾਡੇ ਉਸਤਾਦ ਜੀ ਮੁਲਾਕਾਤ ਹੋਈ ਸੀਗੀ ਸਟੇਜ 'ਤੇ, ਮੈਂ ਉਹਨਾਂ ਦੇ ਨਾਲ ਗਾ ਸੀਗਾ। ਉਸ ਵੇਲੇ ਮੈਨੂੰ ਉਹਨਾਂ ਨਾਂ ਰੱਖਣ ਲਈ ਕਿਹਾ ਸੀ, ਪਰ ਸਾਡੇ ਮੰਮੀ ਨਹੀਂ ਮੰਨੇ ਸੀਗੇ, ਕਹਿੰਦੇ ਵੀ ਨਹੀਂ ਜਾਣਾ ਇਸ ਲਾਈਨ।
ਕਿਹੜਾ ਕਿਹੜਾ ਨਾਮ ਰੱਖਣ ਨੂੰ ਕਿਹਾ ਸੀ?
ਨਾਮ ਨਹੀਂ ਜੀ ਉਹਨਾਂ ਦੇ ਉੱਦਾਂ ਨਾਲ, ਹਾਂਜੀ, ਉਹਨਾਂ ਨਾਂ ਰੱਖਣ ਨੂੰ ਕਿਹਾ ਸੀ, ਕਹਿੰਦੇ ਮੇਰੇ ਨਾਲ ਪੱਕਾ ਆ ਜਾ ਬੇਟਾ, ਸਾਲ ਦੋ ਦੀ ਗੱਲ ਆ ਵੀ ਉਦੋਂ ਬਾਅਦ ਫੇਰ।
ਅੱਛਾ, ਨਾਲ। ਹਾਂ, ਤੇ ਅੱਛਾ, ਕੁਲਦੀਪ ਮਾਣਕ ਸਾਹਿਬ ਨੇ ਕਿਹਾ ਸੀ ਵੀ ਮੇਰੇ ਨਾਲ ਆ ਜਾ, 2 ਸਾਲ ਦੀ ਗੱਲ ਹੈ।
ਹਾਂਜੀ ਹਾਂਜੀ, ਸਾਲ ਦੋ।
ਤੇ ਕਿੱਥੇ ਮਿਲੇ, ਕਿੱਥੇ ਸੀਗੇ?
ਸਾਡੇ ਪਿੰਡ ਹੀ ਆਏ ਸੀ ਜੀ 1997 ਦੇ ਵਿੱਚ। ਸਾਡੇ ਪਿੰਡ ਆ ਮੁੰਡਾ ਬੈਂਕ ਵਿੱਚ ਮੈਨੇਜਰ ਰਾਜਕੁਮਾਰ, ਸਾਡੇ ਪਿੰਡ ਸੰਤ ਬਾਬਾ ਖਿਆਲੀ ਮਹਾਰਾਜ ਦਾ ਦਰਬਾਰ ਆ। ਉਹ ਮੈਨੂੰ ਕਹਿੰਦਾ, ਇੱਥੇ ਦਰਬਾਰ 'ਚ ਬੈਠੇ ਸੀ ਅਸੀਂ, ਕਹਿੰਦਾ ਵੀ ਜੇ ਫਰਿਆਦ ਕਰ ਬਾਬਿਆਂ ਅੱਗੇ ਵੀ ਜੇ ਇਸ ਦਰਬਾਰ ਦਾ ਪ੍ਰਧਾਨ ਮੈਂ ਬਣ ਗਿਆ ਤੇ ਕੁਲਦੀਪ ਮਾਣਕ ਆਊਗਾ ਉਸ ਟਾਈਮ ਸਾਲ ਪੱਕਾ। ਤੇ ਮੈਂ ਕਿਹਾ ਕੋਈ ਨਹੀਂ, ਕਰ ਦਿੰਦੇ ਫਰਿਆਦ। ਚਲੋ ਬਾਬਿਆਂ ਮੂਹਰੇ ਫਰਿਆਦ ਕੀਤੀ ਮਹਾਰਾਜ ਬਾਬਾ ਖਿਆਲੀ ਮੂਹਰੇ, ਉਹਨਾਂ ਨੇ ਫਰਿਆਦ ਸੁਣ ਲਈ, ਪਰ ਉਹਨਾਂ ਨੇ ਵੀ ਆਪਣਾ ਫਰਜ਼ ਨਿਭਾਇਆ। ਫਿਰ ਕੁਲਦੀਪ ਮਾਣਕ ਉਹਨਾਂ ਨੂੰ ਬੁਲਾਇਆ।
ਤੇ ਉਦੋਂ ਮੁਲਾਕਾਤ ਹੋਈ ਸੀਗੀ?
ਹਾਂਜੀ, ਉਦੋਂ ਮੁਲਾਕਾਤ ਹੋਈ ਸੀਗੀ। ਪਹਿਲਾਂ ਕਿਸੇ ਦੇ ਘਰ ਬੈਠੇ ਸੀਗੇ ਤੇ ਫਿਰ ਉਦੋਂ ਬਾਅਦ ਸਟੇਜ 'ਤੇ ਮਿਲੇ ਮੈਨੂੰ। ਸਟੇਜ 'ਤੇ ਆਪੇ ਚਾੜ੍ਹ ਲਿਆ ਸੀ ਉਹਨਾਂ ਨੇ ਮੈਨੂੰ ਆਵਾਜ਼ ਮਾਰ ਕੇ ਤੇ ਕਹਿੰਦੇ ਗਾ, ਕੀ ਗਾਉਣਾ ਹੁੰਦਾ? ਫਿਰ ਮੈਂ ਸੁਣਾਇਆ। ਫਿਰ ਉਹ ਕਹਿੰਦੇ ਜੱਫੀ ਪਾਈ ਉਹਨਾਂ ਨੇ ਮੈਨੂੰ, ਪਿਆਰ ਦਿੱਤਾ, ਥਾਪੜਾ ਦਿੱਤਾ, ਜਿਹੜੇ ਪਹਿਲਾਂ ਹੀ ਗੀਤ ਗਾਉਂਦੇ ਹੁੰਦੇ ਲੈ ਕੇ ਕਲਗੀਧਰ ਤੋਂ ਥਾਪੜਾ ਥਾਪੜਾ ਦਿੱਤਾ ਮੈਨੂੰ। ਕਹਿੰਦੇ ਜਾ ਫਿਰ ਜਾ ਜਾ ਕਾਰ ਹੀ ਹੋਊ ਤੇ ਆ ਜਾ ਮੇਰੇ ਨਾਲ ਪੱਕਾ, ਸਾਲ ਦੋ ਦੀ ਗੱਲ ਐ, ਤੱਕੜਿਆਂ ਵਾਂਗੂ ਤਿੱਖਾ ਕਰ ਦੂੰ।
ਕਿਆ ਬਾਤ!
ਹਾਂਜੀ।
ਹਾਂ।
ਤੇ ਪਰ ਫਿਰ ਸਾਡੇ ਥੋੜ੍ਹਾ ਜਿਹਾ ਘਰ ਦਾ ਮਾਹੌਲ ਸੀਗਾ, ਮੰਮੀ ਮੇਰੀ ਜਾਣ ਨਹੀਂ ਦਿੰਦੇ, ਕਹਿੰਦੇ ਨਾ।
ਤੇ ਜੇ ਉਸ ਵੇਲੇ ਜਾਣ ਦੇ ਦਿੰਦੇ ਤੇ ਅੱਜ ਕੁਝ ਹੋਰ ਹੀ ਗੱਲਬਾਤ ਹੋਣੀ ਸੀ।
ਹਾਂਜੀ ਹਾਂ, ਅੱਜ ਤਾਂ ਕੁਛ ਹੋਰ ਹੀ ਹੋਣਾ ਸੀ ਫਿਰ।
ਹਾਂ।
ਹਾਂਜੀ।
ਤੇ ਤੁਹਾਡੇ ਉਸਤਾਦ ਕੌਣ ਨੇ, ਸਿੱਖਿਆ ਕਿਹਦੇ ਕੋਲ ਤੁਸੀਂ ਗਾਉਣਾ?
ਉਸਤਾਦ ਗੋਡ ਗਿਫਟ ਹੀ।
ਗੋਡ ਗਿਫਟ।
ਹਾਂਜੀ, ਇਹਨਾਂ ਨੂੰ ਯਾਦ ਕਰਦੇ ਹੁੰਦੇ ਸੀ ਕੁਲਦੀਪ ਮਾਣਕ ਸਾਹਿਬ ਨੂੰ ਜਿੱਥੇ ਵੀ ਸਟੇਜ।
ਮਤਲਬ ਇੰਨਾ ਅੰਦਰ ਆਪਣੇ ਅੰਦਰ ਧਾਰ ਲਿਆ ਕਿ ਰੱਬ ਵੱਲੋਂ ਹੀ ਦਾਤ ਹੋ ਗਈ।
ਹਾਂਜੀ, ਰੱਬ ਵੱਲੋਂ ਦਾਤ ਸੀਗੀ ਤੇ ਕੁਛ ਇਹਨਾਂ ਦਾ ਆਸ਼ੀਰਵਾਦ ਸੀਗਾ। ਜਿਹੜੀ ਵੀ ਸਟੇਜ 'ਤੇ ਮੈਂ ਚੜ੍ਹਦਾ ਸੀ ਗਾਉਣ ਵਾਸਤੇ, ਕੁਲਦੀਪ ਮਾਣਕ ਸਾਹਿਬ ਉਹਨਾਂ ਨੂੰ ਮੈਂ ਜਦੋਂ ਯਾਦ ਕਰਕੇ ਚੜ੍ਹਦਾ ਸੀ, ਬੱਲੇ ਬੱਲੇ ਹੋ ਜਾਂਦੇ ਸੀ।
ਮੈਂ ਚਾਹੁੰਦਾ ਗੱਲਾਂ ਬਾਤਾਂ ਤਾਂ ਚਲੋ ਹੁੰਦੀਆਂ ਰਹਿਣਗੀਆਂ, ਉਹ ਪਹਿਲਾ ਗਾਣਾ ਤੁਹਾਨੂੰ ਯਾਦ ਹੈ ਜਦੋਂ ਤੁਸੀਂ ਕੁਲਦੀਪ ਮਾਣਕ ਸਾਹਿਬ ਦੇ ਨਾਲ ਗਾਇਆ ਸੀਗਾ ਸਟੇਜ ਤੇ, ਯਾਦ ਹੈ?
ਹਾਂਜੀ ਹਾਂ, ਮੈਂ ਸਰਵਣ ਪੁੱਤਰ ਦਾ ਗਾਇਆ ਸੀ।
ਚਲੋ ਥੋੜਾ ਸੁਣਾ ਦਿਓ।
ਹੋ ਅੰਦਲਾ ਅੰਦਲੀ ਦੋਵੇਂ ਰੋ ਰੋ ਭੁੱਬਾਂ ਮਾਰਦੇ, ਸੁਣ ਕੇ ਦਸਰਥੀ ਕੋਲੋਂ ਪੁੱਤ ਦੀ ਦਰਦ ਕਹਾਣੀ। ਸਾਡਾ ਸਰਵਣ ਪੁੱਤਰ ਕਿੱਥੇ ਮਾਰ ਮੁਕਾਇਆ ਏ ਪਾਪੀਆ ਹੋ ਰਾਜਿਆ, ਲੈ ਜਾ ਅਸੀਂ ਨੀ ਪੀਣਾ ਤੇਰੇ ਹੱਥੋਂ ਪਾਣੀ, ਲੈ ਜਾ ਅਸੀਂ ਨੀ ਪੀਣਾ ਤੇਰੇ ਹੱਥੋਂ ਪਾਣੀ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਲੁੱਕ ਜਿਹੜੀ ਤੁਸੀਂ ਰੱਖੀ ਉਹਨਾਂ ਨੂੰ ਦੇਖ ਕੇ ਰੱਖੀ ਸੀ ਜਾਂ ਪਹਿਲਾਂ ਇੱਦਾਂ ਰੱਖਦੇ ਸੀਗੇ ਜਾਂ ਉਹਨਾਂ ਨੂੰ ਪਹਿਲਾਂ ਤੋਂ ਹੀ ਉਸਤਾਦ ਮੰਨਦੇ ਸੀਗੇ?
ਬਸ ਉਹਨਾਂ ਨੂੰ ਮੈਂ ਉਸਤਾਦ ਹੀ ਮੰਨਿਆ ਹੋਇਆ ਸੀ। 1900 ਉਹਨਾਂ ਨੂੰ ਮੈਂ 82 ਦੇ ਵਿੱਚ ਵੇਖਿਆ ਸੀ ਪਹਿਲੀ ਵਾਰੀ।
ਹੂੰ।
ਨੁੱਸੀ ਪਿੰਡ, ਸਾਡੇ ਲਾਗੇ ਪਿੰਡ ਆ ਕਿਲੋਮੀਟਰ, ਨੁੱਸੀ ਪਿੰਡ 1982 ਵਿੱਚ ਦੇਖਿਆ ਸੀ। ਉਹਨਾਂ ਦੀ ਲੁੱਕ ਚਲੋ ਉਹਨਾਂ ਤਾਂ ਆਪ ਬਣਾਈ ਹੋਈ ਸੀ, ਮੇਰੇ ਕੁਦਰਤੀ ਹੈ ਗੋਡ ਗਿਫਟ, ਆਉਂਦੀ ਇੱਥੇ ਹੀ ਆ, ਸਾਈਡਾਂ 'ਤੇ ਆਉਂਦੀ ਹੀ ਨਹੀਂ। ਹਾਂਜੀ ਹਾਂਜੀ।
ਅੱਛਾ।
ਤੇ ਉਹਨਾਂ ਦੇ ਵੀ ਨੱਕ 'ਤੇ ਤਿੰਨ ਸੀਗਾ, ਮੇਰੇ ਵੀ ਆ, ਇੱਦਾਂ ਹੀ ਆ ਸੇਮ।
ਹਾਂ, ਥੋੜ੍ਹਾ ਜਿਹਾ ਸ਼ਕਲ ਦਾ ਵੀ ਥੋੜ੍ਹਾ ਜਿਹਾ ਹੈਗਾ ਆ।
ਹਾਂਜੀ, ਕੁਦਰਤੀ ਆ, ਗੋਡ ਗਿਫਟ ਹੀ।
ਤੇ ਮੈਂ ਜਦੋਂ ਤੁਹਾਡੇ ਪਿੰਡ ਗਿਆ ਲਿੱਦੜਾਂ, ਤੇ ਉਹ ਤੁਹਾਨੂੰ ਪਿੰਡ ਦੇ ਵਿੱਚ ਮਾਣਕ ਕਹਿ ਕੇ ਹੀ ਬੁਲਾਉਂਦੇ ਸਾਰੇ?
ਹਾਂਜੀ, ਸਾਰੇ ਮਾਣਕ ਹੀ ਕਹਿੰਦੇ, ਇੱਥੇ ਮੇਰੇ ਕੋਲ ਆਉਂਦੇ ਆ, ਸਾਰੇ ਮਾਣਕ ਹੀ ਕਹਿੰਦੇ ਆ।
ਅਸਲ ਨਾਮ ਅੱਜ ਤੱਕ ਕਿਸੇ ਨੇ ਲਿਆ ਓਮ ਪ੍ਰਕਾਸ਼?
ਹਾਂਜੀ, ਲੈਂਦੇ ਆ ਕੋਈ ਟਾਂ।
ਕਿ ਜ਼ਿਆਦਾ ਮਾਣਕ ਕਹਿੰਦੇ ਨੇ?
ਹਾਂਜੀ, ਜ਼ਿਆਦਾ ਮਾਣਕ ਕਹਿੰਦੇ ਆ।
ਹਾਂ।
ਹਾਂਜੀ, ਉਹ ਬਾਕੀ ਨਾਂ ਵੀ ਲੈਂਦੇ ਕਈ, ਉਮਾ ਵੀ ਕਹਿੰਦੇ ਆ।
ਹਾਂ।
ਹਾਂਜੀ।
ਤੇ ਹੁਣ ਜਿਹੜਾ ਤੁਹਾਡਾ ਇਹ ਨਾਈ ਦਾ ਜਿਹੜਾ ਕੰਮ ਹੈ, ਜੱਦੀ ਪੁਸ਼ਤੀ ਕੰਮ ਹੈ?
ਹਾਂਜੀ, ਇਹ ਸਾਡਾ ਜੱਦੀ ਪੁਸ਼ਤ, ਬਜ਼ੁਰਗਾਂ ਤੋਂ ਚੱਲਦਾ, ਦਾਦਿਆਂ ਪੜਦਾਦਿਆਂ ਤੋਂ ਚੱਲਦਾ ਆ ਰਿਹਾ।
ਹੂੰ ਹੂੰ
ਨਾਈ ਦਾ ਤੇ ਹਲਵਾਈ ਦਾ ਸਾਡੇ ਪੱਕਾ ਹੀ।
ਤੇ ਸ਼ੌਂਕ ਤਾਂ ਕੋਈ ਹੋਰ ਸੀਗਾ, ਗਵਈਆ ਬਣਨਾ ਸੀ, ਪਰ ਗਰੀਬੀ ਕਾਰਨ ਜਿਹੜਾ ਪਿੱਛੇ ਰਹਿ ਗਏ ਨਾ।
ਹਾਂਜੀ, ਸ਼ੌਂਕ। ਹਾਂਜੀ,
ਤੇ ਮੁਲਾਕਾਤ ਕਿੰਨੀ ਕੁ ਵਾਰ ਹੋਈ ਹੈ ਕੁਲਦੀਪ ਮਾਣਕ ਸਾਹਿਬ ਨਾਲ?
ਤੇ ਪਹਿਲਾਂ ਮੈਂ ਜੀ 1990 ਕੁ ਦਹਾਕੇ ਵਿੱਚ ਗਿਆ ਸੀਗਾ, ਮੇਰੀਆਂ ਭੈਣਾਂ ਲੁਧਿਆਣੇ ਆ, ਉੱਥੋਂ ਆਉਂਦੇ ਹੋਇਆ ਮੈਂ ਬੱਸ ਅੱਡੇ ਲੁਧਿਆਣੇ ਪਹੁੰਚਿਆ ਤੇ ਮੇਰਾ ਆਪਣਾ ਹੀ ਮੂਡ ਕੀਤਾ, ਮੈਂ ਮਨ ਕੀਤਾ, ਮੈਂ ਕਿਹਾ ਉਸਤਾਦ ਉਹਨਾਂ ਨੂੰ ਮਿਲ ਕੇ ਚੱਲਦੇ ਹਾਂ।
ਜੀ।
ਮੈਂ ਕੁਲਦੀਪ ਮਾਨ ਸਾਹਿਬ ਉਹਨਾਂ ਦੇ ਦਫ਼ਤਰ, ਮੈਂ ਥੱਲੇ ਨਾ ਮਾਰਕੀਟ ਸੀਗੀ ਉਹਨਾਂ ਦੀ, ਉੱਥੋਂ ਪੁੱਛਿਆ ਤੇ ਕਾਰਪੈਂਟਰ ਵਾਲੇ ਸੀਗੇ ਸਰਦਾਰ ਜੀ। ਮੈਂ ਕਿਹਾ ਵੀ ਕੁਲਦੀਪ ਮਾਣਕ ਸਾਹਿਬ ਦਾ ਦਫ਼ਤਰ, ਕਹਿੰਦੇ ਮੈਨੂੰ ਉਹ ਦਿਖਦਾ ਨਹੀਂ ਬੋਰਡ ਤੈਨੂੰ ਉੱਪਰ? ਉਹ ਮੈਂ ਕਿਹਾ ਬੋਰਡ ਤਾਂ ਦਿਖਦਾ, ਮੈਨੂੰ ਰਸਤਾ ਨਹੀਂ ਦਿਖਦਾ। ਕਹਿੰਦੇ ਆ ਪਿੱਛੋਂ ਦੀ ਜਾ ਤੇ ਪੌੜੀ ਚੜ੍ਹਦੀ ਉੱਪਰ ਤੇ ਉੱਪਰ ਦਫ਼ਤਰ। ਮੈਂ ਚਲਾ ਗਿਆ। ਉਹ ਪਹਿਲਾਂ 20-25 ਬੰਦੇ ਉੱਥੇ ਬੈਠੇ ਹੋਏ ਸੀਗੇ ਉਹਨਾਂ ਨੂੰ ਮਿਲਣ ਵਾਸਤੇ, ਕੋਈ ਰਾਈਟਰ ਸੀਗੇ, ਕੋਈ ਉਹਨਾਂ ਦੀ ਬੁਕਿੰਗ ਵਾਸਤੇ ਸੀਗੇ, ਕੋਈ ਉੱਦਾਂ ਮਿਲਣ ਆਏ ਸੀ ਜਿੱਦਾਂ ਮੈਂ ਗਿਆ ਸੀਗਾ। ਉਹ ਕਹਿੰਦੇ ਆਉਣ ਵਾਲਾ, ਮੈਨੂੰ ਕਹਿੰਦੇ ਉਹ ਤੇ ਬਹਿ ਜਾ ਇੱਥੇ। ਤੇ ਉਹ ਇੱਦਾਂ ਹੀ ਅੰਦਰ ਵੜਦਿਆਂ ਪਹਿਲਾਂ ਮੈਂ ਹੀ ਬੈਠਾ, ਬਾਕੀ ਸਾਰੇ ਗਾਂਹ ਸੀਗੇ।
ਹੂੰ
ਗਿਆ ਬਾਅਦ 'ਚ ਸੀਗਾ, ਮੁਲਾਕਾਤ ਮੇਰੀ ਪਹਿਲਾਂ ਹੋਈ।
ਸਭ ਤੋਂ ਪਹਿਲਾਂ।
ਹਾਂਜੀ ਪਹਿਲਾਂ। ਤੇ ਉਹ 5 ਕੁ ਮਿੰਟਾਂ ਬਾਅਦ ਥੱਲਿਓਂ ਬੋਲਦੇ ਆ ਰਹੇ ਸੀ, ਦੋ ਜਣੇ ਚੜ੍ਹਦੇ ਆ ਰਹੇ। ਮੈਂ ਉਦੋਂ ਪਹਿਚਾਣ ਲਿਆ, ਮੈਂ ਕਿਹਾ ਉਸਤਾਦ ਹੁਣੀ ਆ ਰਹੇ ਆ। ਤੇ ਉਹਨਾਂ ਨੇ ਪੈਂਟ ਕਮੀਜ਼ ਪਾਈ ਹੋਈ ਸੀ ਤੇ ਉਹ ਆਏ, ਮੈਂ ਮੱਥਾ ਟੇਕਿਆ। ਪਹਿਲਾਂ ਹੀ ਮੁਲਾਕਾਤ ਮੇਰੀ ਸੀ, ਮੈਨੂੰ ਜੱਫੀ ਪਾਈ ਤੇ ਦਫ਼ਤਰ ਆ ਕੇ ਕੁਰਸੀ ਦੇ ਉੱਤੇ ਬੈਠੇ ਤੇ ਉਹਨਾਂ ਨੇ ਹੈਲੋ ਹਾਈ ਕੀਤੀ ਸਾਰੇ ਬੰਦਿਆਂ ਦੇ ਨਾਲ। ਉਹ ਕਹਿੰਦੇ ਵੀ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ ਤੇ ਆ ਮੇਰੇ ਸਟੇਜ ਸਟੇਜ ਨਾਲ ਕਰ ਲਓ ਗੱਲ, ਤੇ ਜਿਨ੍ਹਾਂ ਨੇ ਮੈਨੂੰ ਸਪੈਸ਼ਲ ਮਿਲਣਾ 2-4 ਦਿਨ ਅਟਕ ਕੇ ਆਓ, ਕਿਉਂਕਿ ਮੈਂ ਬਿਜੀ ਹਾਂ, ਥੱਲੇ ਮੇਰੀ ਵਾਈਫ ਬੈਠੀ ਆ ਗੱਡੀ ਦੇ ਵਿੱਚ, ਅਸੀਂ ਚੰਡੀਗੜ੍ਹ ਜਾ ਰਹੇ ਕਿਤੇ, ਬਿਜੀ ਸੀਗੇ ਉਹ। ਤੇ ਫਿਰ ਮੇਰੇ ਨਾਲ ਵੀ ਉਹਨਾਂ ਨੇ ਕੀ ਗੱਲ ਕਰਨੀ ਸੀ ਜਦੋਂ ਕਿਸੇ ਨਾਲ ਨਹੀਂ ਕੀਤੀ ਉਹਨਾਂ ਨੇ।
ਮਤਲਬ ਦੀਦਾਰ ਹੀ ਹੋਏ ਉਹਨਾਂ ਦੇ।
ਹਾਂਜੀ, ਦੀਦਾਰ ਹੋਏ, ਦਰਸ਼ਨ ਹੀ ਹੋਏ ਉਹਨਾਂ ਦੇ। ਹਾਂ, ਜਾਂਦਿਆਂ ਨੂੰ ਥਾਪੜਾ ਮਿਲ ਗਿਆ ਜੀ, ਜੱਫੀ ਪਾ ਕੇ ਪਹਿਲੀ। ਹਾਂਜੀ, ਉਹਨਾਂ ਦੀ ਰੂਹ ਬਾਗੋ ਬਾਗ ਹੋ ਗਈ ਆਪਣੀ।
ਉਹ ਜੱਫੀ ਯਾਦ ਹੈ ਅੱਜ ਵੀ?
ਹਾਂਜੀ ਹਾਂ, ਜੱਫੀ ਨਾਲ ਹੀ ਰੂਹ ਬਾਗੋ ਬਾਗ ਹੋ ਗਈ।
ਹਾਂ।
ਤੇ ਉਹ ਤੋਂ ਬਾਅਦ ਫਿਰ ਪਿੰਡ ਮੁਲਾਕਾਤ।
ਫਿਰ ਪਿੰਡ ਮੁਲਾਕਾਤ।
ਹਾਂਜੀ, ਫਿਰ ਪਿੰਡ
ਫਿਰ ਤੁਸੀਂ ਦੱਸਿਆ ਉੱਥੇ ਕਿ ਆਪਾਂ ਮਿਲੇ ਸੀ ਉੱਥੇ ਆਫਿਸ ਦੇ ਵਿੱਚ?
ਤੇ ਉਹ ਦੱਸਿਆ ਤਾਂ ਸੀਗਾ ਮੈਂ ਉਹਨਾਂ ਨੂੰ, ਲੇਕਿਨ ਉਹ ਕਹਿੰਦੇ ਵੀ ਬਹੁਤ ਆਉਂਦੇ ਜਾਂਦੇ ਆ, ਕਈ ਵੇਲੇ ਨਹੀਂ ਖਿਆਲ ਰਹਿੰਦਾ, ਬੇਟਾ ਤੂੰ ਵੈਸੇ ਆਇਆ ਹੋਏਗਾ, ਖਿਆਲ ਨਹੀਂ ਗਾ, ਤੇ ਚਲੋ ਤੂੰ ਬਹੁਤ ਵਧੀਆ। ਤੇ ਉਹਨੇ ਜਦੋਂ ਮੈਨੂੰ ਵੇਖਿਆ ਨਾ, ਕਿਸੇ ਨੇ ਮੈਨੂੰ ਬੁਲਾਇਆ ਹੋਇਆ ਸੀ, ਕਹਿੰਦੇ ਕੁਲਦੀਪ ਮਾਣਕ ਤੈਨੂੰ ਬੁਲਾ ਰਹੇ, ਕਿਸੇ ਨੇ ਗੱਲ ਕੀਤੀ ਸੀ, ਕਹਿੰਦੇ ਸਾਡੇ ਪਿੰਡ ਦਾ ਮੁੰਡਾ ਉਸਤਾਦ ਜੀ ਤੁਹਾਨੂੰ ਗੁਰੂ ਮੰਨਦਾ ਤੇ ਤੁਹਾਡੇ ਗੀਤ ਗਾਉਂਦਾ, ਕਹਿੰਦੇ ਬੁਲਾਓ ਉਹਨੂੰ। ਤੇ ਸਾਡੇ ਘਰ ਆ ਕੋਈ ਬੰਦਾ, ਕਹਿੰਦੇ ਚਲੋ ਜੀ ਤੁਹਾਨੂੰ ਸੱਦਦੇ। ਮੈਂ ਕਿੱਥੇ? ਕਹਿੰਦੇ ਪਟਵਾਰੀ ਕੇ ਘਰ ਬੈਠੇ ਆ। ਮੈਂ ਗਿਆ ਤੇ ਘਰ ਭਰਿਆ ਪਿਆ ਸੀ, ਉਹਨਾਂ ਨੂੰ ਮਿਲਣ ਵਾਸਤੇ ਆਏ ਹੋਏ ਸੀਗੇ ਪਿੰਡ ਦੇ ਲੋਕ। ਤੇ ਕੋਠੀ ਦੇ ਵਿੱਚ ਉਹਨਾਂ ਦੇ ਮੈਂ ਜਦੋਂ ਗਿਆ ਤੇ ਪਿੰਡ ਦੇ ਬੰਦਿਆਂ ਨੇ ਰੌਲਾ ਪਾਇਆ, ਇੱਦਾਂ ਸੋਫੇ 'ਤੇ ਬੈਠੇ ਸੀ, ਲਾਚਾ ਲੂਚਾ ਲਾਇਆ ਹੋਇਆ ਸੀਗਾ, ਪੂਰੀ ਤਿਆਰੀ 'ਚ ਆਏ ਸੀਗੇ। ਤੇ ਉਹਨਾਂ ਨੂੰ ਨਹੀਂ ਸੀ ਖਿਆਲ ਉਹਨਾਂ ਜਦੋਂ ਮੈਂ ਮਿਲਿਆ ਸੀਗਾ 1990 ਦੇ ਵਿੱਚ। ਤੇ ਉਹ ਬੰਦਿਆਂ ਨੇ ਰੌਲਾ ਪਾਤਾ, ਕਹਿੰਦੇ ਜੀ ਆ ਗਿਆ ਮੁੰਡਾ, ਇਹਦੀ ਗੱਲ ਕਰਦੇ। ਜਦੋਂ ਉਹਨੇ ਦੇਖਿਆ, ਕਹਿੰਦੀ ਸੱਟੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਯਾਰ ਤੁਹਾਨੂੰ ਸਮਝ ਨਹੀਂ ਲੱਗਦੀ ਵੀ ਇਹ ਮਾਣਕ ਆ ਕਿ ਮੈਂ ਮਾਣਕ ਆ। ਹਾਂਜੀ, ਤੇ ਉਹ ਹੈਰਾਨ ਹੋਏ ਪਹਿਲਾਂ, ਕਹਿੰਦਾ ਮੈਨੂੰ ਤਾਂ ਯਾਰ ਸਮਝ ਨਹੀਂ ਲੱਗਦੀ ਇਹ ਮਾਣਕ।
ਅੱਛਾ।
ਕਹਿੰਦਾ ਆ ਜਾ ਪੁੱਤ ਆ ਜਾ, ਤੇਰੀਆਂ ਗੱਲਾਂ 'ਚ ਕਰਦੇ ਆ। ਤੇ ਮੈਂ ਗਾਂਹ ਹੋ ਕੇ ਮੱਥਾ ਟੇਕਣ ਲੱਗਾ, ਲੇਕਿਨ ਮੈਨੂੰ ਹੱਥ ਫੜ ਲਏ ਮੇਰੇ, ਮੱਥਾ ਟੇਕਣ ਦਿੱਤਾ, ਉੱਠ ਕੇ ਖੜ੍ਹੇ ਹੋ ਗਏ।
ਜੱਫੀ ਪਾ ਲਈ ਫਿਰ?
ਜੱਫੀ ਪਾਈ, ਹਾਂ, ਜੱਫੀ ਪਾ ਕੇ ਕਲਾਵੇ 'ਚ ਲਿਆ, ਇਸ਼ਾਰਾ ਕੀਤਾ, ਕਹਿੰਦਾ ਇੱਧਰ ਆ, ਦਿਲ ਵਿੱਚ ਤੇਰੇ ਵਾਸਤੇ ਜਗ੍ਹਾ।
ਆਏ ਹਾਏ, ਕਿਆ ਬਾਤ ਹੈ।
ਹਾਂਜੀ ਹਾਂਜੀ, ਤੇ ਕਹਿੰਦੇ ਕੋਈ ਸਟੇਜ 'ਤੇ ਮਿਲਦੇ ਹੁਣ ਤੈਨੂੰ।
ਅੱਛਾ ਅੱਛਾ, ਫਿਰ ਸਟੇਜ 'ਤੇ ਗਾਣਾ ਗਾਇਆ ਸੀ।
ਹਾਂਜੀ, ਫਿਰ ਸਟੇਜ 'ਤੇ ਮਿਲੇ। ਹਾਂਜੀ, ਫਿਰ ਸਟੇਜ।
ਤੇ ਜਦੋਂ ਹੁਣ 25 ਸਾਲ ਹੋ ਗਏ ਤੁਹਾਨੂੰ ਗਾਉਂਦਿਆਂ ਨੂੰ, ਤਾਂ 25 ਸਾਲਾਂ ਦੇ ਦੌਰ ਦੇ ਵਿੱਚ ਅਖਾੜੇ ਖੂੜੇ ਤੁਸੀਂ ਲਾਏ ਨੇ?
ਹਾਂਜੀ ਹਾਂਜੀ, ਲਾਏ ਆ, ਆਪਣੇ ਏਰੀਏ ਵਿੱਚ ਹੀ ਲਾਏ ਆ, ਬਾਹਰ ਨਹੀਂ ਕਿਤੇ ਗਏ।
ਅੱਛਾ, ਆਪਣੇ ਇਸ ਏਰੀਏ ਦੇ ਵਿੱਚ ਹੀ ਅਖਾੜੇ ਲਾਏ, ਪਿੰਡ ਦੇ ਵਿੱਚ ਜਾਂ ਹੋ ਗਏ ਜਾਂ ਇੱਧਰ ਏਰੀਏ ਵਿੱਚ ਹੋ ਗਏ, ਮਤਲਬ ਅੱਜ ਤੱਕ ਇਸ ਤੋਂ ਬਾਹਰ ਨਹੀਂ ਕਦੀ?
ਹਾਂਜੀ ਹਾਂਜੀ, ਬਾਹਰ ਨਹੀਂ, ਲੁਧਿਆਣੇ ਇੱਕ ਵਾਰੀ ਗਿਆ ਸੀਗਾ, ਉਹ ਵੀ ਜਾਗਰਣ 'ਤੇ, ਉੱਦਾਂ ਨਹੀਂ।
ਪਰ ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਕੱਲ੍ਹ ਤਾਂ ਮਿੰਟੋ ਮਿੰਟ ਜਿਹੜੀਆਂ ਰੀਲਾਂ ਵਾਇਰਲ ਹੋ ਜਾਂਦੀਆਂ ਨੇ, ਮਿੰਟੋ ਮਿੰਟ ਜਿਹੜਾ ਬੰਦਾ ਰਾਤੋਂ ਰਾਤ ਕਹਿ ਸਕਦੇ ਹਾਂ ਵੀ ਸਟਾਰ ਬਣ ਜਾਂਦਾ ਜਦੋਂ ਇੱਕ ਵਾਰ ਵਾਇਰਲ ਹੋ ਜਾਂਦਾ।
ਹਾਂਜੀ,
ਤੇ ਕਿਸੇ ਵੀ ਬੰਦੇ ਨੇ ਅੱਜ ਤੱਕ ਇਹ ਨਹੀਂ ਕਿਹਾ ਕਿ ਯਾਰ ਮੈਂ ਤੇਰੀ ਗੱਲ ਗਾਂਹ ਕਰਵਾ ਦਿੰਦਾ ਜਾਂ ਤੇਰੀ ਕੋਈ ਵੀਡੀਓ ਵਾਇਰਲ ਕਰ ਦਿੰਦੇ ਆ, ਜਾਂ ਮਤਲਬ ਕਿਸੇ ਨੇ ਬਾਂਹ ਨਹੀਂ ਫੜੀ ਅੱਜ ਤੱਕ, ਕਹਿਣ ਦੀ ਗੱਲ ਇਹ ਆ।
ਨਹੀਂ ਜੀ, ਬਾਂਹ ਵੈਸੇ ਕਈ ਵੇਲੇ ਹੋ ਇੱਦਾਂ ਵੀ ਹੋ ਜਾਂਦਾ, ਕੋਈ ਕਰਦਾ ਵੀ ਹੈ ਨਾ ਕਿਸੇ ਲਈ, ਅਤੇ ਕੁਛ ਪਿੰਡ ਦੇ ਇਹੋ ਜਿਹੇ ਬੰਦੇ ਹੁੰਦੇ ਤੁਹਾਨੂੰ ਪਤਾ ਵੀ ਰੁਕਾਵਟਾਂ ਪਾਉਂਦੇ ਵਿੱਚ, ਲੱਤਾਂ ਖਿੱਚਣ ਲੱਗ ਪੈਂਦੇ ਵੀ,
ਮਤਲਬ ਤੁਹਾਡੇ ਪਿੰਡ ਦੇ ਬੰਦੇ ਲੱਤਾਂ ਖਿੱਚਦੇ ਨੇ?
ਹਾਂ ਕਰ ਦਿੰਦੇ ਕਈ ਵਾਰੀ ਹੋ ਜਾਂਦਾ। ਇੱਕ ਬੰਦਾ ਜੱਟਾਂ ਦਾ ਬੰਦਾ ਸੀਗਾ ਦਿਲਬਾਗ ਸਿੰਘ, ਅਮਰੀਕਾ ਗਏ ਹੋਏ ਆ, ਉਹ ਮੇਰੇ ਉੱਤੇ ਲੱਗੇ ਸੀਗੇ 2 ਲੱਖ ਰੁਪਈਆ ਲਾਉਣ, ਅਤੇ ਕੁਛ ਬੰਦਿਆਂ ਨੇ ਉਹਨੂੰ ਕੁਛ ਪਤਾ ਨਹੀਂ ਕਿਹੜੀ ਗੱਲ ਕਹੀ, ਕਹਿੰਦੇ ਵੀ ਉਹੀ ਪੈਸਾ ਸਾਨੂੰ ਦਿਓ, ਅਸੀਂ ਤੁਸੀਂ ਕਿਤੇ ਲਾਉਣ ਲੱਗੇ ਜੇ ਉਹ, ਬਾਅਦ ਇੱਦਾਂ ਹੀ ਪਿੱਛੇ ਹਟ ਗਏ ਸੀ।
ਜੀ।
ਉਦੋਂ ਮੇਰੀ ਕੈਸ਼ ਕਢਾਉਣ ਲੱਗੇ ਸੀ। ਹਾਂਜੀ, ਅਤੇ ਹੁਣ ਨਾ ਕੀ ਲਈਏ ਪਿੰਡ ਦੇ ਬੰਦੇ ਦਾ, ਚਲੋ।
ਨਹੀਂ, ਗਾਣੇ ਗੂਣੇ ਸਿਲੈਕਟ ਹੋ ਗਏ ਸੀ, ਸਭ ਕੁਝ ਹੋ ਗਿਆ ਸੀਗਾ?
ਹਾਂਜੀ, ਉਹ ਗਾਣੇ ਮੈਨੂੰ ਕਹਿੰਦੇ ਸੀ ਸਿਲੈਕਟ ਕਰਕੇ ਰੱਖੀ ਵੀ ਜੇ ਮੈਂ ਆ ਕੇ ਰਿਕਾਰਡਿੰਗ ਕਰਾਉਂਦਾ, ਵੀ ਜੇ ਕੈਸਟ ਚੱਲ ਗਈ, ਅਮਰੀਕਾ ਦਾ ਟੂਰ ਲਵਾਉਣਾ, ਗਾਉਣ ਨੂੰ ਸੱਦਣਾ, ਉਹ ਮੇਰਾ ਕੰਮ। ਪਰ ਫਿਰ ਉਹ ਕਿਸੇ ਬੰਦੇ ਨੇ ਦੱਸਿਆ, ਕੋਈ ਖਾਸ ਉਹਨਾਂ ਦੇ ਨਾਲ ਬੈਠਦਾ ਉੱਠਦਾ ਸੀਗਾ ਬੰਦਾ, ਉਹ ਮੈਨੂੰ ਕਹਿੰਦਾ ਵੀ ਮਾਣਕ ਸਾਹਿਬ ਹੁਣ ਤੁਹਾਡੀ ਕੈਸਟ ਨਹੀਂ ਨਿਕਲਣੀ। ਮੈਂ ਕੀ ਹੋਇਆ? ਕਹਿੰਦਾ ਤੁਹਾਡੇ ਕੋਈ ਬੰਦੇ ਆਏ ਸੀ ਕੁਛ ਵੀ ਉਹਨਾਂ ਨੇ ਆਹ ਗੱਲ ਕਹੀ ਆ।
ਭਾਨੀ ਮਾਰ ਦਿੱਤੀ।
ਹਾਂਜੀ ਹਾਂਜੀ, ਵੀ ਕਿਤੇ ਲਾਉਣ ਲੱਗੇ ਜੀ ਤੁਸੀਂ ਪੈਸੇ ਐਵੇਂ ਖਰਾਬ ਕਰੋਗੇ, ਉਹੀ ਸਾਨੂੰ ਦਿਓ ਪੈਸਾ। ਬਸ ਇੱਦਾਂ।
ਤੇ ਅੱਜ ਜੇ ਮਾਣਕ ਸਾਹਿਬ ਹੁੰਦੇ ਤਾਂ ਹੋਰ ਗੱਲ ਸ਼ਾਇਦ ਹੋ ਜਾਂਦੀ।
ਹਾਂਜੀ, ਫਿਰ ਗੱਲ ਕੋਈ ਹੋਰ ਸੀਗੀ। ਬਾਕੀ ਉਹ 2005 ਦੇ ਵਿੱਚ ਫਿਰ 97 ਤੋਂ ਬਾਅਦ ਉਹਨਾਂ ਦੇ ਬੇਟੇ ਆਏ ਸੀਗੇ, ਸਾਡੇ ਜੱਟਾਂ ਨੇ ਸੱਦਿਆ ਹੋਇਆ ਸੀਗਾ, ਅਤੇ ਜਦਵੀਰ ਮਾਣਕ, ਅਤੇ ਉਹ ਵੀ ਇੱਦਾਂ ਹੀ ਦੂਸਰੀ ਕੁਰਸੀ 'ਤੇ ਮੈਂ ਬੈਠਾ ਸੀ ਮੋਹਰਲੀ ਕਤਾਰ ਦੇ ਵਿੱਚ, ਮੇਨ ਹੁੰਦੇ ਪਤਵੰਤੇ ਸੱਜਣ, ਪੰਚਾਇਤ ਮੈਂਬਰ, ਕੁਛ ਪੁਲਿਸ ਵਾਲੇ ਸੀਗੇ ਆਪਣੇ ਮੁਲਾਜ਼ਮ, ਅਤੇ ਉਹ ਮੈਨੂੰ ਜੱਟਾਂ ਦੇ ਮੁੰਡੇ ਕਹਿੰਦੇ ਉਹ ਮੈਂ ਟਾਈਮ ਦਵਾਈਏ।
ਜੀ ਜੀ।
ਮੈਂ ਕਿਹਾ ਯਾਰ ਵੱਡੇ ਕਲਾਕਾਰ ਆ, ਛੇਤੀ ਟਾਈਮ ਨਹੀਂ ਦਿੰਦੇ ਹੁੰਦੇ ਆਮ ਬੰਦੇ ਨੂੰ। ਉਹ ਕਹਿੰਦੇ ਲੈ ਗੱਲ ਕਿਹੜੀ, ਆਪਾਂ ਸੱਦਿਆ ਇੱਦਾਂ ਕਿੱਦਾਂ ਹੋ ਸਕਦੀ? ਅਤੇ ਕਹਿੰਦੇ ਨਹੀਂ ਤੇਰੇ ਵੱਲ ਬਾਰ-ਬਾਰ ਦੇਖਦਾ ਉਹ, ਕੋਈ ਵਜ੍ਹਾ? ਮੈਂ ਕਿਹਾ ਹਾਂ ਦੇਖਦਾ ਤਾਂ ਮੇਰੇ ਵੱਲ ਹੀ ਉੱਦਾਂ ਬਾਰ-ਬਾਰ। ਉਹ ਗਏ, ਉਹਨਾਂ ਨੇ 100-100 ਰੁਪਈਆ ਦਿੱਤਾ ਉਹਨੂੰ। ਕਹਿੰਦੇ ਜਦ ਵੀ, ਕਹਿੰਦੇ ਹਾਂਜੀ। ਕਹਿੰਦਾ ਯਾਰ ਸਾਡੇ ਪਿੰਡ ਦਾ ਮੁੰਡਾ ਤੇਰੇ ਡੈਡੀ ਨੂੰ ਗੁਰੂ ਮੰਨਦਾ, ਉਹਦਾ ਇੱਕ ਦੋ ਗੀਤ ਲਵਾਉਣੇ। ਕਹਿੰਦਾ ਆ ਜਾਓ ਭੇਜ ਦਿਓ। ਉਹਨਾਂ ਨੇ ਮੈਨੂੰ ਉੱਥੇ ਇੱਦਾਂ ਹੱਥ ਮਾਰਤਾ, ਕਹਿੰਦੇ ਆ ਜਾ। ਜਦੋਂ ਮੈਂ ਉੱਠ ਕੇ ਗਿਆ ਅਤੇ ਉਹ ਮੈਕ ਵਿੱਚ ਫਿਰ ਜੁੱਧਵੀਰ ਬੋਲਣ ਲੱਗ ਪਏ, ਕਹਿੰਦੇ ਇਹਨੂੰ ਕੰਜਰ ਦੇ ਨੂੰ ਤਾਂ ਮੈਂ ਪਹਿਲਾਂ ਹੀ ਵੇਖੀ ਜਾਂਦਾ ਵੀ ਇਹ ਕੋਈ ਸਾਡੇ ਕੁਲਬੇ ਵਿੱਚੋਂ ਲੱਗਦਾ। ਕਹਿੰਦਾ ਬਾਈ ਉਹੀ ਗੱਲ ਹੋਈ, ਸਾਡੇ ਕੁਲਬੇ ਵਿੱਚੋਂ ਨਿਕਲਿਆ। ਆ ਜਾ ਵੀਰੇ। ਕਹਿੰਦਾ ਮੈਂ ਤਾਂ ਪਹਿਲਾਂ ਹੀ ਸੋਚਣ ਦਿਆ ਸੀਗਾ ਕਾਫੀ ਦੇਰ ਦਾ ਵੀ ਕੋਈ ਸਾਡੇ ਕੁਲਬੇ ਵਿੱਚੋਂ ਲੱਗਦਾ।
ਚਲੋ ਮੈਨੂੰ ਉਹਨਾਂ ਸਟੇਜ 'ਤੇ ਚਾੜ੍ਹਿਆ, ਫਿਰ ਮੈਂ ਉਹਨਾਂ ਦੇ ਡੈਡੀ ਦਾ ਗੀਤ ਗਾਇਆ ਸੀਗਾ, ਗੱਡੀ ਵਿੱਚ ਜਾਣ ਵਾਲੀਏ ਸਾਡੀ ਗੱਲ ਸੁਣ ਜਾ ਮੁੰਡਿਆ।
ਮੈਂ ਤੁਹਾਨੂੰ ਫਰਮਾਇਸ਼ ਵੀ ਇਹੀ ਕਰਨੀ ਸੀਗੀ ਕਿ ਕੋਈ ਜਦੋਂ ਤੁਸੀਂ ਇਹ ਗੀਤ ਗਾਉਂਦੇ ਆ ਨਾ, ਤਾਂ ਜੇ ਅੱਖਾਂ ਬੰਦ ਕਰਕੇ ਸੁਣੀਏ ਤਾਂ ਬਿਲਕੁਲ ਐਂ ਲੱਗਦਾ ਕਿ ਮਾਣਕ ਸਾਹਿਬ ਗਾ ਰਹੇ ਨੇ।
ਹਾਂਜੀ।
ਮੈਨੂੰ ਲੱਗਦਾ ਕਿ ਇਹ ਦਰਸ਼ਕਾਂ ਨੂੰ ਵੀ ਥੋੜ੍ਹਾ ਸੁਣਾਉਣਾ ਚਾਹੀਦਾ। ਉਹ ਸੁਣਾ ਦਿਓ, ਗੱਡੀ ਵਿੱਚ ਜਾਣ ਵਾਲੀ ਹੈ।
ਅੱਖੀਆਂ ਦੇ ਬਣ ਜੀ ਬੁਰੇ, ਹਾਏ ਅੱਖੀਆਂ ਦੇ ਬਣ ਜੀ ਬੁਰੇ, ਹੰਝੂ ਮਿਲਦੇ ਮੁਨਾਫੇ ਵਿੱਚ ਖਾਰੇ। ਗੱਡੀ ਵਿੱਚ ਜਾਣ ਵਾਲੀਏ ਸਾਡੀ ਗੱਲ ਸੁਣ ਜਾ ਮੁਟਿਆਰੇ, ਗੱਡੀ ਵਿੱਚ ਜਾਣ ਵਾਲੀਏ। ਹੋ ਇਸ਼ਕ ਤੰਦੂਰ ਤਪਦਾ ਵਿੱਚ ਬਾਲਣ ਹੱਡਾਂ ਦਾ ਪਾਵਾਂ, ਲੋਕਾਂ ਨੂੰ ਨਾ ਪਤਾ ਲੱਗ ਜਾਏ ਹੇਠਾਂ ਹਾਸਿਆਂ ਦੇ ਅਥਰੂ ਬਹਾਵਾਂ। ਸੱਚੀ ਮੁੱਚੀ ਡਰ ਲੱਗਦਾ, ਹਾਏ ਸੱਚੀ ਮੁੱਚੀ ਡਰ ਲੱਗਦਾ, ਕਿਤੇ ਮਿਹਣੇ ਨਾ ਜਹਾਨ ਤੇਰੇ ਮਾਰੇ। ਗੱਡੀ ਵਿੱਚ ਜਾਣ ਵਾਲੀਏ ਸਾਡੀ ਗੱਲ ਸੁਣ ਜਾ ਮੁਟਿਆਰੇ, ਗੱਡੀ ਵਿੱਚ ਜਾਣ ਵਾਲੀਏ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇੱਥੇ ਜਿਹੜੀ ਮੈਂ ਥੋੜ੍ਹੀ ਚੀਜ਼ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨੀ ਇਹ 10 ਕੁ ਦਿਨ ਪਹਿਲਾਂ ਥੋੜ੍ਹਾ ਬਿਮਾਰ ਹੋ ਗਏ ਸੀਗੇ, ਤਾਂ ਡਾਕਟਰ ਨੇ ਇਹਨਾਂ ਨੂੰ ਥੋੜ੍ਹਾ ਮਨਾ ਕੀਤਾ ਕਿ ਜ਼ਿਆਦਾ ਉੱਚੀ ਨਹੀਂ ਗਾ ਸਕਦੇ, ਪਰ ਫਿਰ ਵੀ ਸਾਡੇ ਕਰਕੇ ਇਹਨਾਂ ਨੇ ਥੋੜ੍ਹਾ ਉੱਚੀ ਗਾਇਆ ਹੈ।
ਹਾਂਜੀ ਹਾਂਜੀ।
ਕੀ ਗੱਲ ਕੀ ਹੋ ਗਈ ਸੀ, ਬਿਮਾਰ ਕਿਵੇਂ ਹੋ ਗਏ ਸੀਗੇ?
ਮੇਰੇ ਜੀ ਸਾਡੇ ਰਿਸ਼ਤੇਦਾਰ ਸੀਗੇ, ਮੇਰੀ ਸਾਲੇਹਾਰ ਦਾਖਲ ਕੀਤੀ ਸੀ, ਉਹਨਾਂ ਦੀ ਬੇਟੀ ਹੋਈ ਸੀਗੀ ਹੌਸਪੀਟਲ।
ਜੀ
ਬਾ ਉਹਨਾਂ ਦੀ ਛੁੱਟੀ ਕਰਾਉਣ ਗਿਆ ਸੀਗਾ। ਉਹ ਮੈਨੂੰ ਮੇਰਾ ਸਾਲਾ ਕਹਿੰਦਾ ਜੀ ਜੀਜਾ ਜੀ ਆ ਜਾਓ, ਸਾਡੀ ਛੁੱਟੀ ਕਰਾ ਜਾਓ, ਆ ਕੇ ਡਾਕਟਰ ਨਾਲ ਗੱਲਬਾਤ ਕਰ ਲਓ ਆ ਕੇ। ਮੈਂ ਕੋਈ ਨਹੀਂ ਆ ਰਿਹਾ ਮੈਂ। ਬਾ ਉੱਥੇ ਗਿਆ ਮੈਂ, ਰਸਤੇ ਦੇ ਵਿੱਚ ਮੇਰਾ ਨਾ ਥੋੜ੍ਹਾ ਜਿਹਾ ਹੱਥ ਰੁਕਿਆ ਅਤੇ ਮੇਰੀ ਜ਼ਬਾਨ ਧੱਤਣ ਲੱਗ ਪਈ। ਮੈਨੂੰ ਥਰੀ ਵਾਲਾ ਕਹਿੰਦਾ ਵੀ ਕੀ ਗੱਲ ਹੋਈ, ਨਸ਼ਾ ਕੀਤਾ ਕੋਈ? ਮੈਂ ਕਿਹਾ ਨਹੀਂ ਯਾਰ ਨਸ਼ਾ ਨਹੀਂ ਕੀਤਾ, ਇੱਦਾਂ ਧੱਤਣੀ ਬਾਅਦ ਦੇ ਵਿੱਚ। ਚਲੋ ਬਾਬਿਆਂ ਨੇ ਕਿਰਪਾ ਕੀਤੀ, ਕੋਈ ਰਿਕਸ਼ਾ ਨਿਕਲਿਆ ਫਟਾਫਟ ਜਲਦੀ, ਉਹ ਮੇਰੇ ਮੂਹਰੇ ਲਾ ਦਿੱਤਾ ਉਹਨੇ ਆ ਕੇ ਰਿਕਸ਼ੇ ਵਾਲੇ ਨੇ। ਕਹਿੰਦਾ ਹਾਂਜੀ ਕਿੱਥੇ ਜਾਣਾ? ਮੈਂ ਕਿਹਾ ਯਾਰ ਹੌਸਪੀਟਲ ਜਾਣਾ ਮੈਂ ਜਲਦੀ। ਕਹਿੰਦਾ ਬੈਠੋ। ਮੈਨੂੰ ਆ ਹੌਸਪੀਟਲ ਦੇ ਅੰਦਰ ਲਾ ਕੇ ਆਏ ਉਹ, ਅਤੇ ਬਸ ਮੈਂ ਪੈਦਲ ਤੁਰ ਕੇ ਗਿਆ ਥੋੜ੍ਹਾ ਜਿਹਾ, ਉਹ 3 ਫਲੋਰ ਚੜ੍ਹੇ, ਤੀਸਰੇ ਫਲੋਰ 'ਤੇ ਤੀਸਰਾ ਨੰਬਰ ਕਮਰਾ ਸੀਗਾ ਉਹਨਾਂ ਦਾ, ਕਮਰੇ ਵਿੱਚ ਪਹੁੰਚ ਗਿਆ ਮੈਂ।
ਜੀ।
ਬਾ ਉਹ ਉੱਥੇ ਜਾ ਕੇ ਡਿੱਗ ਪਿਆ।
ਬੀਪੀ ਵਗੈਰਾ ਵੱਧ ਗਿਆ।
BP 280 'ਤੇ BP ਪਹੁੰਚ ਗਿਆ ਸੀਗਾ, ਨਾਲ ਹੀ ਐਮਰਜੈਂਸੀ ਲੈ ਗਿਆ ਮੈਨੂੰ। ਅਤੇ ਇਸ ਕਰਕੇ ਉੱਦਣ ਦਾ ਥੋੜ੍ਹਾ ਜਿਹਾ ਡਾਕਟਰ ਨੇ ਜ਼ੋਰ ਲਾਉਣਾ ਮਨਾ ਕੀਤਾ, ਕਹਿੰਦੇ ਵੀ ਜ਼ੋਰ ਨਹੀਂ ਲਾਉਣਾ ਤੂੰ, ਹਾਲੇ ਥੋੜ੍ਹਾ ਜਿਹਾ ਰੈਸਟ ਕਰ।
ਅੱਛਾ ਬਾਈ ਜੀ, ਜਦੋਂ ਤੁਹਾਡੀ ਜਿਹੜੀ ਦੁਕਾਨ ਹੈ, ਤੁਸੀਂ ਦੁਕਾਨ ਵੀ ਜੇ ਦੇਖ ਸਕਦੇ ਹਾਂ ਆਪਾਂ, ਦੁਕਾਨ ਵੀ ਇਹਨਾਂ ਨੇ ਕੋਈ ਉਹ ਦੁਕਾਨ ਨਹੀਂ ਲਈ ਜਿਹੜੀ ਆਮ ਦੁਕਾਨਾਂ ਹੁੰਦੀਆਂ ਨੇ, ਇੱਕ ਲੱਕੜ ਦਾ ਜਿੱਦਾਂ ਖੋਖਾ ਵਗੈਰਾ ਇਹਨਾਂ ਨੇ ਬਣਵਾਇਆ ਆ। ਤੇ ਖੋਖਾ ਕਿੰਨੇ ਸਮੇਂ ਤੋਂ ਇੱਥੇ ਇੱਦਾਂ ਹੀ ਹੈ?
ਪਹਿਲਾਂ ਵੈਸੇ ਮੈਂ ਉਸ ਦੁਕਾਨ ਵਿੱਚ ਹੁੰਦਾ ਸੀਗਾ ਸਾਹਮਣੇ, ਇਹ 5 ਕੁ ਸਾਲ ਹੋਏ।
5 ਸਾਲ।
ਹਾਂਜੀ, ਪਹਿਲਾਂ ਮੈਂ ਦੁਕਾਨ 'ਚ।
ਦੁਕਾਨ ਕਦੋਂ ਛੱਡ ਦਿੱਤੀ?
ਦੁਕਾਨ ਉਦੋਂ ਜੀ ਪਤਾ ਰੱਬ ਜਾਣੇ, ਮਾਲਕਾਂ ਨੇ ਕਿਹਾ ਸੀ ਮੈਨੂੰ, ਕਹਿੰਦੇ ਅਸੀਂ ਜੀ ਫਲਾਨਾ ਢਿੰਕੜਾ ਜੇ, ਰੱਬ ਜਾਣੇ ਪਤਾ ਨਹੀਂ ਕਿਰਾਇਆ ਵਧਾਉਣਾ ਸੀ ਜਾਂ ਮੈਨੂੰ ਕੱਢਣਾ ਸੀ, ਅਤੇ ਉਹ ਕਹਿੰਦੇ ਨਹੀਂ। ਹਾਂ, ਇੱਥੇ ਰੇਲਵੇ ਦੀ ਜਗ੍ਹਾ ਜੀ।
ਇੱਥੇ ਤਾਂ ਨਹੀਂ ਕੋਈ ਰੋਕਦਾ? ਹਾਂ।
ਹਾਂਜੀ, ਰੇਲਵੇ ਵਾਲੇ ਪੁਲਿਸ ਵਾਲੇ ਆਪਣੇ ਯਾਰ ਦੋਸਤ ਆ, ਸਟੇਸ਼ਨ ਮਾਸਟਰ ਵੀ, ਉਹ ਕਹਿੰਦੇ ਤੂੰ ਲਾ, ਕੋਈ ਗੱਲ ਨਹੀਂ, ਕਿਸੇ ਨੇ ਰੋਕਦੇ। ਹਾਂਜੀ, ਉਹਦਾ ਰੋਕ ਸਕਦੇ ਆ, ਉਠਾ ਸਕਦੇ ਆ ਰੇਲਵੇ ਵਾਲੇ, ਪਰ ਉਹ ਆਪਾਂ ਨੂੰ ਕੁਛ ਨਹੀਂ ਕਹਿੰਦੇ, ਪਿਆਰ ਕਰਦੇ ਆਪਾਂ।
ਅੱਛਾ, ਜਦੋਂ ਵੀ ਤੁਹਾਡੇ ਕੋਲ ਕੋਈ ਗਾਹਕ ਆਉਂਦਾ ਜਿਹੜਾ ਤੁਹਾਨੂੰ ਜਾਣਦਾ, ਮਾਣਕ ਦੇ ਨਾਮ ਤੋਂ ਜਾਣਦਾ, ਤਾਂ ਜਦੋਂ ਕੋਈ ਗਾਹਕ ਆਉਂਦਾ ਤਾਂ ਗਾਣੇ ਗੁਣੇ ਸੁਣ ਕੇ ਜਾਂਦੇ ਆ, ਫਿਰ ਮਹਿਫਲ ਮੁਹਫਲ ਲੱਗਦੀ ਹੈ?
ਹਾਂਜੀ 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 ਹਾਂਜੀ, ਪੱਕਾ ਜੀ, ਲੱਗੀ ਰਹਿੰਦੀ ਹੈ ਮਹਿਫਲ। ਪਹਿਲਾਂ ਤਾਂ ਬਹੁਤ ਲੱਗਦੀ ਹੁੰਦੀ ਆ, ਮੈਂ ਕੁਛ ਆਹ 15-20 ਦਿਨ ਤੋਂ ਥੋੜ੍ਹੀ ਜਿਹੀ ਸਿਹਤ ਖਰਾਬ ਕਰਕੇ ਨਾ, ਅਤੇ ਆਪ ਹੀ ਫਿਰ ਚੁੱਪ ਰਹੀਦਾ, ਸ਼ਾਂਤ ਰਹੀਦਾ ਵੀ ਚਲੋ ਨਹੀਂ ਜ਼ੋਰ ਲਾਉਣਾ, ਨਹੀਂ ਤਾਂ ਆਪ ਹੀ ਇੱਥੇ ਲੱਗੇ ਰਹੀਦਾ ਸੀ ਯਾਰਾਂ ਦੋਸਤਾਂ ਦੇ ਵਿੱਚ, ਚੱਲ ਵੀ ਹੋ ਜਾ ਸ਼ੁਰੂ, ਚਲੋ ਵੀ ਹੋ ਜਾ।
ਨਾਲੇ ਦਾੜੀ ਕੱਟੀ ਜਾਣੀ, ਵਾਲ ਕੱਟੀ ਜਾਣੇ, ਨਾਲੇ ਗਾਈ ਜਾਣਾ।
ਹਾਂਜੀ, ਨਾਲੇ ਗਾਈ ਜਾਣਾ, ਨਾਲੇ ਹਾਂਜੀ ਦੋਨੇ ਕੰਮ ਕਰੀ ਜਾਣਾ। ਅਤੇ ਬਹੁਤੇ ਬੰਦੇ ਕਈ ਵਾਰੀ ਇਹ ਵੀ ਕਹਿੰਦੇ ਹੁੰਦੇ, ਕਹਿੰਦੇ ਵੀ ਕਟਿੰਗ ਵਾਲੀਆਂ ਦੁਕਾਨਾਂ ਤਾਂ ਹੋਰ ਵੀ ਬਹੁਤਾ, ਤੇਰੇ ਕੋਲ ਦੋ ਕੰਮਾਂ ਵਾਸਤੇ ਆਈਦਾ, ਨਾਲ ਤਾਂ ਕੰਮ ਵਧੀਆ ਕਰਦਾ ਬਾਕੀਆਂ ਦੁਕਾਨਾਂ ਵਾਲਿਆਂ ਨਾਲੋਂ, ਨਾਲੇ ਗਾਣੇ ਸੁਣਾਉਂਦਾ ਦੋ ਵਧੀਆ।
ਦੋ ਚੀਜ਼ਾਂ ਹੁੰਦੀਆਂ ਨੇ ਓਮ ਪ੍ਰਕਾਸ਼ ਜੀ, ਇੱਕ ਤਾਂ ਹੁੰਦਾ ਕਿ ਤੁਹਾਡੀ ਕਿਸਮਤ, ਇੱਕ ਹੁੰਦਾ ਕਿ ਤੁਸੀਂ ਆਪ ਹੰਬਲਾ ਕਿੰਨਾ ਕੁ ਮਾਰਦੇ ਹੋ।
ਹਾਂਜੀ ਹਾਂਜੀ।
ਕਿਸਮਤ ਆ, ਜਿੱਦਾਂ ਤੁਸੀਂ ਦੱਸਿਆ ਕਿ 25 ਸਾਲ ਹੋ ਗਏ ਕਿਸੇ ਨੇ ਬਾਂਹ ਨਹੀਂ ਫੜੀ, ਪਰ ਆਪ ਕਦੀ ਹੰਬਲਾ ਮਾਰਿਆ, ਕਿਸੇ ਨੂੰ ਕਿਹਾ ਕਿ ਯਾਰ ਮੇਰੀ ਆਵਾਜ਼ ਸੋਹਣੀ, ਮੈਂ ਗਾਉਣਾ ਚਾਹੁੰਦਾ, ਵੀ ਮੈਨੂੰ ਕੋਈ ਲੱਭ ਹੀ ਦਿਓ ਬੰਦਾ ਜਿਹੜਾ ਮੇਰੇ ਤੇ ਪੈਸੇ ਲਾ ਦੇਵੇ?
ਨਹੀਂ ਜੀ, ਜਦੋਂ ਦਿਸਿਆ ਨਹੀਂ ਕੁਛ ਫਿਰ ਮੈਂ ਪਿੱਛੇ ਹੀ। ਹਾਂਜੀ
ਸ਼ੌਂਕ ਨੂੰ ਅੰਦਰ ਹੀ ਮਾਰ ਲਿਆ।
ਹਾਂਜੀ, ਫਿਰ ਅੰਦਰ ਹੀ ਮਨ, ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਘਰ ਦੇ ਵੀ ਰੋਕਦੇ ਸੀ ਮੈਨੂੰ। ਜਦੋਂ ਜਦ ਵੀ ਨਾਲ ਮੈਂ ਗਾ ਸੀਗਾ, ਉਹ ਵੀ ਮੈਨੂੰ ਕਹਿੰਦੇ ਸੀ, ਉਹਨਾਂ ਨੇ ਮੈਨੂੰ ਆਪਣਾ ਕਾਰਡ ਦਿੱਤਾ, ਐਡਰੈਸ ਦਿੱਤਾ ਦਫ਼ਤਰ ਵਾਲਾ, ਕਹਿੰਦੇ ਵੀਰੇ ਆ ਜਾ। ਉਦੋਂ ਠੀਕ ਸੀ ਉਹ, ਬਿਮਾਰ ਨਹੀਂ ਸੀਗੇ ਜਦੋਂ ਉਹਨਾਂ ਸਟੇਜ ਲਾਈ ਸੀ ਇੱਥੇ, ਵਧੀਆ ਸੀਗੇ। ਆ ਬਾਅਦ 'ਚ ਹੋਏ ਸੀ ਬਿਮਾਰ ਉਹ, ਅਤੇ ਉਦੋਂ ਵਧੀਆ ਸੀਗੇ। ਉਹ ਕਹਿੰਦੇ ਵੀਰੇ ਆ ਜਾ, ਇਕੱਠੇ ਦੋਨੇ ਗਾਇਆ ਕਰਾਂਗੇ ਦੋਨੇ ਵੀਰੇ, ਅਤੇ ਆਹ ਮੇਰਾ ਕਾਰਡ ਆ ਦਫ਼ਤਰ ਦਾ, ਅਤੇ ਆ ਜਾ ਕੱਲ੍ਹ ਨੂੰ ਮੇਰੇ ਨਾਲ।
ਤੇ ਫਿਰ ਗਏ ਕਿਉਂ ਨਹੀਂ
ਉਦੋਂ ਫਿਰ ਉੱਥੇ ਜਦੋਂ ਮਹਿਫਲ ਬਹੁਤ ਤਕੜੀ ਲੱਗੀ ਸੀਗੀ, ਬਹੁਤ ਦੁਨੀਆ ਗਈ ਹੋਈ ਸੀ, ਸਾਡੇ ਘਰ ਦੇ ਗਏ ਸੀਗੇ, ਮੇਰੀ ਵਾਈਫ ਗਈ ਹੋਈ ਸੀਗੀ ਬੁੜੀਆਂ ਦੇ ਵਿੱਚ। ਪੈਸੇ ਤਾਂ ਚਲੋ ਬਾਬਿਆਂ ਦੀ ਕਿਰਪਾ ਨਾਲ ਹੋ ਗਏ ਸੀਗੇ। ਇੱਕੋ ਗੀਤ 'ਤੇ ਮੈਨੂੰ 7,500-8,000 ਰੁਪਈਆ ਹੋ ਗਿਆ ਸੀ ਇੱਕੋ ਗੀਤ।
ਉਸ ਸਮੇਂ ਦੇ ਵਿੱਚ?
ਹਾਂਜੀ, ਉਸ ਸਮੇਂ ਦਾ 7,500-8,000 ਰੁਪਈਆ। ਅਤੇ ਮੈਂ ਘਰ ਆਇਆ ਅਤੇ ਘਰਦਿਆਂ ਨੂੰ ਮੈਂ ਦਿਖਾਇਆ ਵੀ ਤੁਸੀਂ ਜਾਣ ਤਾਂ ਨਹੀਂ ਦਿੰਦੇ, ਵੀ ਮੈਂ ਹੁਣ ਆਪ ਹੀ ਨਿਕਲ ਜਾਣਾ ਜੁੱਧਵੀਰ ਕੋਲ, ਆਹ ਮੈਨੂੰ ਕਾਰਡ ਦੇ ਦਿੱਤਾ, ਐਡਰੈਸ, ਮੈਂ ਨਿਕਲ ਜਾਣਾ। ਅਤੇ ਮੇਰੀ ਵਾਈਫ ਨੇ ਮੇਰੇ ਤੋਂ ਇੱਦਾਂ ਖੋਹ ਲਿਆ ਝੁੱਟੀ ਮਾਰ, ਕਹਿੰਦੇ ਨਹੀਂ ਜਾਣ ਦੇਣਾ, ਬਿਲਕੁਲ ਨਹੀਂ ਜਾਣਾ। ਅਤੇ ਜਦੋਂ ਪੈਸੇ ਗਿਣੇ, ਉੱਦਾਂ ਪੈਸੇ ਦੇਖ ਕੇ ਕਹਿੰਦੇ ਕੋਈ ਨਹੀਂ, ਕਿਤੇ ਕਿਤੇ ਗਾ ਲਿਆ ਕਰੋ। <laughs>
ਅੱਛਾ, ਉਹ ਸਮਾਂ ਯਾਦ ਕਰਕੇ, ਕਿਉਂਕਿ ਜਦੋਂ ਬੰਦੇ ਨੂੰ ਇੱਕ ਸ਼ੌਂਕ ਹੁੰਦਾ ਤਾਂ ਨਹੀਂ ਸ਼ੌਂਕ ਜਦੋਂ ਪੂਰਾ ਹੁੰਦਾ ਤਾਂ ਦੁੱਖ ਬੜਾ ਲੱਗਦਾ ਮਨ ਨੂੰ ਕਿ ਯਾਰ ਮੇਰੀ ਜਿਹੜੀ ਰੀਝ ਹੈ ਵਿੱਚੇ ਰਹਿ ਗਈ।
ਹਾਂਜੀ
ਤਾਂ ਹੁਣ ਉਹ ਯਾਦ ਕਰਕੇ ਜਾਂ ਉਹ ਚੀਜ਼ ਦੇਖ ਕੇ ਦੁੱਖ ਲੱਗਦਾ ਕਿ ਯਾਰ ਮੈਂ ਸਿੰਗਰ ਨਹੀਂ ਬਣ ਪਾਇਆ ਜੋ ਮੈਂ ਬਣਨਾ ਚਾਹੁੰਦਾ ਸੀ।
ਹਾਂਜੀ ਹਾਂਜੀ, ਹੈ ਮਨ ਵਿੱਚ ਵੀ ਇਹੀ ਵੀ ਹੈਗਾ ਕੁਛ ਵੀ ਕੁਲਦੀਪ ਮਾਣਕ ਸਾਹਿਬ ਹੁੰਦੇ ਤਾਂ ਵੀ ਚੱਲ ਜਾਣੀ ਸੀ ਗੱਡੀ, ਅਤੇ ਜਾਂ ਉਹਨਾਂ ਦੇ ਬੇਟੇ ਠੀਕ ਹੁੰਦੇ, ਤੇ ਹੁਣ ਮੇਰੇ ਬੱਚੇ ਜਵਾਨ ਆ, ਪਹਿਲਾਂ ਛੋਟੇ ਸੀਗੇ, ਹੁਣ ਮੇਰੇ ਬੱਚੇ ਜਵਾਨ ਆ, ਹੁਣ ਨਹੀਂ ਮੈਂ ਪਰਵਾਹ ਕਰਨੀ ਸੀਗੀ, ਹੁਣ ਮੈਂ ਨਿਕਲ ਜਾਣਾ ਸੀ ਯੁੱਧਵੀਰ ਕੋਲ। ਤੇ ਵੈਸੇ ਉਹਨਾਂ ਦਾ ਮੇਰੇ ਕੋਲ ਕੰਟੈਕਟ ਵੀ ਨੰਬਰ ਹੈ ਨਹੀਂ ਵੀ ਨਾ ਕੋਈ, ਨਹੀਂ ਤਾਂ ਹੁਣ ਨੂੰ ਵੀ ਜਾਣ ਨੂੰ ਮੈਂ ਜਾ ਸਕਦਾ ਉਹਨਾਂ ਦੇ ਨਾਲ, ਉਹਨਾਂ ਦੀ ਹੈਲਪ ਕਰਾ ਸਕਦਾ। ਜਿੱਦਾਂ ਉਹ ਥੋੜ੍ਹਾ ਜਿਹਾ ਅਪਸੈਟ ਹੋ ਰਿਹਾ ਸਟੇਜ 'ਤੇ, ਉਹਨਾਂ ਨੂੰ ਮੈਂ ਚੱਕ ਸਕਦਾ, ਜਾਣੀ ਕਿ ਗਿਰਿਆ ਹੋਇਆ ਨੂੰ।
ਹੂੰ ਹੂੰ
ਹਾਂਜੀ
ਤੇ ਕਦੀ ਵੱਡੇ ਸਿੰਗਰਾਂ ਦੇ ਮਗਰ ਗਾਉਣ ਦਾ ਮੌਕਾ ਮਿਲਿਆ ਜਾਂ ਸਿੱਧਾ ਹੀ ਤੁਸੀਂ ਚਾਹੁੰਦੇ ਸੀ ਕਿ ਮੈਂ ਵੱਡਾ ਸਿੰਗਰ ਬਣ ਜਾਵਾਂ? ਕਿਉਂਕਿ ਕਈ ਵਾਰ ਹੁੰਦਾ ਕਿ ਜਿਹੜਾ ਬੰਦਾ ਮਗਰ ਗਾਉਂਦਾ ਨਾ, ਉਹ ਵੀ ਕਈ ਵਾਰ ਅੱਗੇ ਆ ਜਾਂਦਾ, ਕੋਰਸ ਜਿਹੜਾ ਕਰਦਾ।
ਹਾਂਜੀ ਹਾਂਜੀ।
ਕਦੀ ਕੀਤਾ ਕੋਰਸ ਕਿਸੇ ਸਿੰਗਰ ਦੇ ਨਾਲ?
ਬੈਕ 'ਤੇ ਇਹਨਾਂ ਦੇ ਨਾਲ ਹੀ ਜਾਣਾ ਸੀਗਾ ਮੈਂ, ਹੋਰ ਕਿਸੇ ਨਾਲ ਨਹੀਂ ਸੋਚਿਆ ਵੀ ਨਹੀਂ ਸੀ, ਇਹਨਾਂ ਦੇ ਨਾਲ ਹੀ ਬੈਕ 'ਤੇ ਜਾਣਾ ਸੀ ਜੇ ਗਿਆ ਤੇ ਜਾਂ ਫਿਰ ਚਮਕੀਲਾ ਸਾਹਿਬ ਸੀਗੇ, ਮੈਂ ਉਹਨਾਂ ਨੂੰ ਲਾਈਕ ਕੀਤਾ।
ਹੋਰ ਕਿਸੇ ਨਾਲ ਸੋਚਿਆ ਵੀ ਨਹੀਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚਮਕੀਲਾ ਸਾਹਿਬ ਨੂੰ ਤਾਂ ਬਹੁਤ ਮੈਂ ਲਾਗੋਂ ਵੇਖਿਆ।
ਅੱਛਾ, ਉਹਨਾਂ ਨੂੰ ਵੀ ਸੁਣਦੇ ਰਹੇ ਹੋ?
ਚਲੋ ਉਦੋਂ ਥੋੜ੍ਹਾ ਜਿਹਾ ਵੀ ਨਹੀਂ ਸੀਗੇ ਇਸ। ਹਾਂਜੀ,
ਹੁਣ ਉਮਰ ਕਿੰਨੀ ਕੁ ਹੋ ਗਈ ਤੁਹਾਡੀ?
ਆਪਾਂ ਹੋ ਗਏ 50 ਤੋਂ ਉੱਤੇ ਹੋ ਗਏ ਜੀ, 55 ਹੋ।
ਹੂੰ।
ਹਾਂਜੀ
ਨਹੀਂ, ਪਰ ਹੁਣ ਪਿੱਛੇ ਜਿਹੇ ਇੱਕ ਗਾਣਾ ਜਿਹੜਾ 19 ਸਾਲ ਪੁਰਾਣਾ ਗਾਣਾ ਵਾਇਰਲ ਹੋਇਆ, ਸਾਗਰ ਦੀ ਵਹੁਟੀ, ਤੇ ਜਦੋਂ ਕਹਿੰਦੇ ਵੀ ਕਿਸਮਤ ਖੁੱਲਣੀ ਤਾਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਖੁੱਲ ਜਾਵੇ।
ਹਾਂਜੀ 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 ਹਾਂਜੀ, ਉਹ ਚੱਲਣ ਦੇ ਆ ਵੈਸੇ ਸੁਣਿਆ ਮੈਂ ਵੀ, ਉਹ ਇੰਡੀਕਾ ਚਲਾਉਂਦੀ ਸਾਗਰ ਦੀ ਵਹੁਟੀ ਇੰਡੀਕਾ।
ਹਾਂ
ਹਾਂਜੀ, ਚੱਲਣ।
ਜੀ। ਤੇ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ, ਗੱਲਾਂ ਬਾਤਾਂ ਕੀਤੀਆਂ ਆਪਾਂ, ਗਾਣੇ ਵੀ ਸੁਣੇ, ਪਰ ਜਾਣ ਤੋਂ ਪਹਿਲਾਂ ਕੋਈ ਮਾਣਕ ਸਾਹਿਬ ਦਾ ਐਸਾ ਗਾਣਾ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ, ਤੁਸੀਂ ਸਟੇਜਾਂ ਤੇ ਵੀ ਗਾਇਆ ਹੋਵੇ, ਉਹ ਸਾਡੇ ਨਾਲ ਸਾਂਝਾ ਕਰਨਾ ਚਾਹੋ।
ਹਾਂਜੀ, ਲੋ ਹੀਰ ਪੇਸ਼ ਕਰ ਰਹੇ ਹਾਂ।
ਜੀ।
ਚਲੋ ਫਿਰ ਵੀ ਡਾਕਟਰਾਂ ਨੇ ਜ਼ੋਰ ਲਾਉਣਾ ਮਨਾ ਕੀਤਾ, ਪਰ ਫਿਰ ਸਾਡੇ ਕੋਲ ਰਹਿ ਨਹੀਂ ਹੁੰਦਾ, ਕਿਉਂਕਿ ਕੁਲਦੀਪ ਮਾਣਕ ਸਾਹਿਬ ਨੂੰ ਸੁਰ ਉੱਚਾ ਰੱਖਦੇ ਸੀ, ਇਸ ਕਰਕੇ ਗੁਰੂ ਸਾਹਿਬ ਦਾ ਧੰਨਵਾਦ ਆ ਉਹਨਾਂ ਦਾ, ਤੇ ਤੁਹਾਡਾ ਵੀ ਬਹੁਤ ਧੰਨਵਾਦ Dainik Savera ਵਾਲਿਆਂ ਜਿਹੜੇ ਆਏ ਗਰੀਬ ਦੇ ਘਰ।
ਨਹੀਂ ਨਹੀਂ ਆਪਾਂ ਨਹੀਂ ਨਹੀਂ,
thank you, ਮਿਹਰਬਾਨੀ। ਹੋ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਆਲਾ ਵੇਖ ਗੌਰ ਖਾ ਉੱਡਦੀ ਐ ਫੁਲਕਾਰੀ। ਹੋ ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਟੋਆ ਠੋਡੀ ਦੇ ਵਿੱਚ ਨਾ ਪਤਲੀ ਨਾ ਭਾਰੀ।
ਕਿਆ ਬਾਤ ਹੈ, ਕਿਆ ਬਾਤ ਹੈ। ਹਲੇ ਡਾਕਟਰ ਨੇ ਮਨਾ ਕੀਤਾ ਪਰ ਫਿਰ ਵੀ ਤੁਸੀਂ ਜ਼ੋਰ ਲਾ ਹੀ ਦਿੱਤਾ।
ਹਾਂਜੀ ਹਾਂਜੀ, thank you, ਮਿਹਰਬਾਨੀ।
ਹਾਂ ਜੀ। ਤੇ ਹੁਣ ਜੇ ਕੋਈ ਬੰਦਾ ਆਵੇ ਜਾਂ ਕਵੇ ਕਿ ਹਾਂ ਯਾਰ ਆ ਜਾ ਗੀਤ ਕਰ ਲਾ ਹੁਣ, ਤੇ ਹੁਣ ਉਹ ਲੱਗਦਾ ਕਿ ਸ਼ੌਂਕ ਪੂਰਾ ਹੈਗਾ ਨਾ ਕਿਤੇ ਨਾ ਕਿਤੇ?
ਹਾਂ, ਸ਼ੌਂਕ ਥੋੜ੍ਹਾ ਮਰਦਾ ਹੁੰਦਾ ਜੀ, ਬੰਦਾ ਮਰ ਜਾਂਦਾ, ਸ਼ੌਂਕ ਨਹੀਂ ਮਰਦਾ। ਹਾਂਜੀ, thank you, ਤੁਹਾਡਾ ਵੀ ਬਹੁਤ ਬਹੁਤ thank you, Dainik Savera ਵਾਲਿਆਂ ਦਾ welcome.
ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਵਾਸਤੇ, ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਜੀ। ਤਾਂ ਇਹ ਸੀਗੇ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਤੇ ਲਾਗੇ ਤਾਗੇ ਦੇ ਜਿੰਨੇ ਏਰੀਏ ਉਹਨਾਂ ਦੇ ਵਿੱਚ ਮਾਣਕ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਤੇ ਤੁਸੀਂ ਵੀ ਇਹਨਾਂ ਦੀ ਆਵਾਜ਼ ਸੁਣੀ ਹੈ ਤੇ ਸਾਨੂੰ ਲੱਗਦਾ ਕਿ ਇਹੋ ਜਿਹੇ talent ਨੂੰ ਵਾਇਰਲ ਕਰਨਾ ਚਾਹੀਦਾ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਵਾਇਰਲ ਕਰੋਗੇ ਤਾਂ ਜੋ ਇਹਨਾਂ ਦਾ ਸ਼ੌਂਕ ਹੈ ਜਿਹੜਾ ਉਹ ਅੰਦਰ ਹੀ ਨਾ ਕਿਤੇ ਰਹਿ ਜਾਵੇ, ਉਹ ਦੁਨੀਆ ਸਾਹਮਣੇ ਵੀ ਜ਼ਰੂਰ ਆਵੇ। ਅੱਜ ਦੀ ਪੇਸ਼ਕਸ਼ ਦੇ ਵਿੱਚ ਨੇ ਕੈਮਰਾਮੈਨ ਦਵਿੰਦਰ ਦੇ ਨਾਲ ਦਵਿੰਦਰ ਮੰਡ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।